ਇੱਕੋ ਚੀਜ਼ ਹੈ, 2 ਸਾਲ ਪੁਰਾਣੀ ਗੱਲ ਨੂੰ ਚੱਕ ਕੇ ਤੁਸੀਂ ਅੱਗੇ ਰੱਖ ਲੈਂਦੇ ਹੋ ਤੇ 2 ਸਾਲ ਦੀ ਪੁਰਾਣੀ ਗੱਲ ਨੂੰ ਅੱਗੇ ਰੱਖ ਕੇ ਤੁਸੀਂ ਉਸ ਟੌਪਿਕ ਦੇ ਉੱਤੇ ਮੇਰੇ ਨਾਲ ਬਹਿਸ ਬਸਈਆ ਸ਼ੁਰੂ ਕਰ ਲੈਂਦੇ ਹੋ, ਮੈਨੂੰ ਰੋਸਟ ਕਰਨਾ ਸ਼ੁਰੂ ਕਰ ਦਿੰਦੇ ਹੋ। ਮੈਂ 2 ਸਾਲ ਤੋਂ ਕਦੇ ਕੁਝ ਨਹੀਂ ਬੋਲਿਆ। ਮੈਂ ਕਿਸੇ ਤਰੀਕੇ ਦੇ, ਮੈਨੂੰ ਡੇਲੀ 10 ਤੋਂ 15 ਪੋਡਕਾਸਟ ਵਾਲਿਆਂ ਦੇ ਮੈਸੇਜ ਆਉਂਦੇ ਆ, ਮੈਂ ਕਦੇ ਕਿਸੇ ਪੋਡਕਾਸਟ ਤੇ ਨਹੀਂ ਬੈਠਾ। ਆ ਦੋ ਚਾਰ ਜੂਠਾਂ ਜੀਆਂ, ਮੈਂ ਸੌਰੀ ਇਦਾਂ ਦੀ ਲੈਂਗੁਏਜ ਵਰਤ ਰਿਹਾ ਵਾਂ, ਮੈਨੂੰ ਪਤਾ ਕਾਫੀ ਭੈਣਾਂ ਵੀ ਵੇਖ ਰਹੀਆਂ ਹੋਣਗੀਆਂ, ਕਾਫੀ ਭਰਾ ਵੀ ਵੇਖ ਰਹੇ ਹੋਣਗੇ। ਇਹ ਦੋ ਚਾਰ ਜੂਠਾਂ ਜੀਆਂ ਜਿਨ੍ਹਾਂ ਨੂੰ ਸੋਸ਼ਲ ਮੀਡੀਆ ਦੇ ਜਾਂ ਟਿਕਟੋਕ ਦੇ ਉੱਤੇ ਇਹ ਇੰਨੇ 1200 ਬੰਦੇ ਚੰਗੇ ਨਹੀਂ ਲੱਗਦੇ, ਉਹ ਨਵੀਆਂ-ਨਵੀਆਂ ਕਹਾਣੀਆਂ ਬਣਾ ਰਹੇ ਨੇ। ਤੁਸੀਂ ਸਮਝ ਹੀ ਰਹੇ ਹੋਵੋਗੇ, ਬੇਸ਼ੱਕ ਸਕਰੀਨ ਰਿਕਾਰਡਿੰਗ ਕਰਕੇ ਭੇਜ ਦਿਓ, ਉਹਨਾਂ ਦੇ ਚੇਲੇ ਬਾਲ ਕੇ ਵੀ ਵਿੱਚ ਆਪਣੇ ਨਾਲ ਬੈਠੇ ਹੋਣੇ ਕਈ ਜਣੇ, ਹਨਾ? ਤੇ ਜਿਹੜੇ ਟਾਰਗੇਟ ਕਰ ਰਹੇ ਨੇ ਵੀ ਪਤਾ ਵੀ ਸਿੱਧੇ ਤਰੀਕੇ ਤੇ ਟਾਰਗੇਟ ਕਰ ਨਹੀਂ ਸਕਦੇ, ਇਨਡਾਇਰੈਕਟ ਟਾਰਗੇਟ, ਇਕੱਲੇ ਲੜਨ ਦੀ ਹਿੰਮਤ ਨਹੀਂ ਹੁੰਦੀ। ਤਾਂ ਇਸ ਕਰਕੇ ਸਾਡੇ ਨਾ ਜਿਹੜੇ ਆਪਣੀ ਸਿੱਖ ਕਮਿਊਨਿਟੀ ਹੈ, ਬੜੀ ਭਾਵੁਕ ਹੈ। ਜਦੋਂ ਆਪਾਂ ਕਹਿ ਦਈਏ ਨਾ ਕਿ ਇਹ ਬੰਦਾ ਸਿੱਖੀ ਦੇ ਖਿਲਾਫ ਹੈ, ਬੜੀ ਛੇਤੀ ਮੰਨ ਜਾਂਦੇ ਨੇ। ਅਸੀਂ ਬੜੇ ਸੈਂਸਿਟਿਵ ਜਿਹੇ ਲੋਕ ਹਾਂ। ਮੇਰੇ ਨਾਲ ਵੀ ਇਦਾਂ ਦੀ ਹੋਈ ਹੈ 2017 ਦੇ ਵਿੱਚ, ਜਦੋਂ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ ਸੀਗੀਆਂ, ਅਸੀਂ ਉਸ ਸਮੇਂ ਉਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਹੀ ਸੀਗਾ ਮੈਂ ਵੀ। ਮੈਂ 2017 ਤੋਂ ਬਾਅਦ ਇਹਨਾਂ ਸਾਰੀਆਂ ਚੀਜ਼ਾਂ ਤੋਂ ਪਿੱਛੇ ਹਟਿਆ। ਸੋ ਅਸੀਂ ਬੜੇ ਸੈਂਸਿਟਿਵ ਜਿਹੇ ਲੋਕ ਹੈਗੇ ਹਾਂ। ਸਾਨੂੰ ਪਤਾ ਲੱਗ ਜੇ ਨਾ ਕਿ ਕੋਈ ਸਿੱਖੀ ਦੇ ਅਗੇਂਸਟ ਕੋਈ ਚੀਜ਼ ਚੱਲ ਰਹੀ ਹੈ। ਪ੍ਰਭ ਰਿਆੜ ਜੀ, thank you so much. ਸਾਨੂੰ ਅਗਰ, ਪ੍ਰਭ ਰਿਆੜ, thank you so much brother. ਸਾਨੂੰ ਜਦੋਂ ਪਤਾ ਲੱਗ ਜੇ ਨਾ ਕਿ ਅਸੀਂ ਸਿੱਖੀ ਦੇ ਅਗੇਂਸਟ ਕੋਈ ਚੀਜ਼ ਚੱਲ ਰਹੀ ਹੈ, ਅਸੀਂ ਬਹੁਤ ਜ਼ਿਆਦਾ ਸੈਂਸਿਟਿਵ ਹੋ ਜਾਂਦੇ ਹਾਂ, ਸਾਨੂੰ ਗੁੱਸਾ ਵੀ ਆਉਂਦਾ ਹੈ। ਤੇ ਕਿਉਂ? ਕਿਉਂਕਿ ਸਾਡੀ ਜਿਹੜੀ ਕੌਮ ਹੈ, ਸਾਡਾ ਜਿਹੜਾ ਬਲੱਡ ਹੈ ਨਾ, ਯੋਧਿਆਂ ਦਾ ਕੌਮ ਹੈ, ਸਾਡਾ ਸਾਰਾ ਇਤਿਹਾਸ ਇਹਨਾਂ ਚੀਜ਼ਾਂ ਨਾਲ ਭਰਿਆ ਹੋਇਆ। ਬਟ ਮੈਂ ਇੱਕ ਛੋਟੀ ਜਿਹੀ ਚੀਜ਼ ਦੱਸਾਂ, ਇਸੇ ਚੀਜ਼ ਦਾ ਬਹੁਤ ਸਾਰੇ ਲੋਕ ਸਾਡੇ ਵਿੱਚ ਹੀ ਸਾਡੇ ਵਰਗੇ ਬਣ ਕੇ ਫਾਇਦਾ ਚੱਕਦੇ ਆ। ਸਾਡੇ ਸੈਂਸਿਟਿਵ ਹੋਣ ਦਾ ਹੀ ਬਹੁਤ ਸਾਰੇ ਲੋਕ ਫਾਇਦਾ ਚੁੱਕਦੇ ਆ। ਇਸੇ ਸੈਂਸਿਟਿਵ ਹੋਣ ਦਾ ਫਾਇਦਾ ਚੁੱਕਣ ਕਰਕੇ ਸਾਨੂੰ ਅੱਜ ਤੱਕ ਬਦਨਾਮ ਕੀਤਾ ਗਿਆ ਤੇ ਮੈਨੂੰ ਅੱਜ ਤੱਕ ਇਸ ਕਰਕੇ ਟਾਰਗੇਟ ਕੀਤਾ ਗਿਆ ਕਿ ਇਹ ਇਹਦੀ ਸਿੱਖਾਂ ਦੀ ਛਵੀ ਹੈ ਤੇ ਇਸ ਕਰਕੇ ਇਹਨੂੰ ਟਾਰਗੇਟ ਕਰਨਾ ਸੌਖਾ ਹੈ। ਸਭ ਲੋਕਾਂ ਨੇ ਇੱਕੋ ਚੀਜ਼ ਦਾ ਡਰਾਮਾ ਫੜਿਆ ਹੋਇਆ ਵਾ। ਸਭ ਲੋਕਾਂ ਨੇ ਇੱਕੋ ਚੀਜ਼ ਫੜੀ ਹੁੰਦੀ ਹੈ ਕਿ ਸਹਿਜ ਅਰੋੜਾ ਨੂੰ ਅਸੀਂ ਉੱਦਾਂ ਟਾਰਗੇਟ ਨਹੀਂ ਕਰ ਸਕਦੇ, ਇਕੱਲੇ ਅਸੀਂ ਟਾਰਗੇਟ ਨਹੀਂ ਕਰ ਸਕਦੇ ਸੋਸ਼ਲ ਮੀਡੀਆ ਦੇ ਉੱਤੇ, ਤਾਂ ਇਸ ਕਰਕੇ ਅਸੀਂ ਇੱਕ ਪਲਾਨ ਕਰਦੇ ਹਾਂ, ਜਦੋਂ ਕੋਈ ਗੱਲ ਹੋ ਜੇ ਇਹਦੇ ਉੱਤੇ ਪਹਿਲੇ ਤੇ ਟੈਗ ਲਾ ਕੇ ਇਹਨੂੰ ਦੁਬਾਰਾ ਬਦਨਾਮ ਕਰੋ। ਕਿਉਂ? ਕਿਉਂਕਿ ਤੁਹਾਡੇ ਕੋਲ 2 ਸਾਲ ਪੁਰਾਣਾ ਇਨਸੀਡੈਂਟ ਪਿਆ ਹੋਇਆ। ਇੱਕੋ ਚੀਜ਼ ਪਕੜੀ ਹੋਈ ਹੈ ਸਾਰਿਆਂ ਨੇ ਕਿ ਮੇਰੇ ਕੋਲ, ਸਾਰੇ ਜਾਣੇ ਸਕਰੀਨ ਰਿਕਾਰਡਿੰਗ ਕਰ ਲਓ, ਭਾਵੇਂ ਸ਼ੇਅਰ ਕਰਿਓ ਇੰਸਟਾਗ੍ਰਾਮ ਤੇ, ਇੰਨੇ ਦਿਨ ਤੋਂ ਮੀਮ ਸ਼ੇਅਰ ਕਰ ਰਹੇ ਸੀਗੇ ਨਾ, ਆ ਵੀ ਕਰਿਓ ਹੁਣ। ਜਿੰਨੇ ਵੀ ਜਾਣੇ ਸਾਰੇ ਆਰਾਮ ਨਾਲ ਬੈਠੇ ਮੀਮ ਸ਼ੇਅਰ ਕਰ ਰਹੇ ਸੀ ਨਾ, ਮੀਮ ਤੇ ਹੱਸ ਰਹੇ ਸੀਗੇ, ਆ ਵੀ ਸ਼ੇਅਰ ਕਰਿਓ ਜਿਹੜੀ ਢੰਗ ਦੀ ਚੀਜ਼ ਹੈ। ਜਦ ਪਤਾ ਹੈ ਨਾ ਕਿ ਅਸੀਂ ਸਾਹਮਣੇ ਵਾਲੇ ਬੰਦੇ ਨਾਲ ਪਰਸਨਲੀ ਡਿਫੀਟ ਨਹੀਂ ਕਰ ਸਕਦੇ ਸੋਸ਼ਲ ਮੀਡੀਆ ਦੇ ਉੱਤੇ, ਵੀ ਪਤਾ ਹੈ ਕਿ ਸਾਹਮਣੇ ਵਾਲੇ ਬੰਦੇ ਦੀ ਗੱਲ ਸੁਣੀ ਜਾਂਦੀ, ਮੈਂ ਕਿਸੇ ਦਾ ਨਾਮ ਨਹੀਂ ਲਵਾਂਗਾ ਕਿਉਂਕਿ ਮੈਨੂੰ ਪਤਾ ਉਹ ਚਾਹੁੰਦੇ ਨਹੀਂ ਕਿ ਮੈਂ ਕੋਈ ਕੰਟਰੋਵਰਸੀ ਕਰਾਂ ਕਿਸੇ ਦਾ ਨਾਮ ਲੈ ਕੇ, ਤੇ ਸਾਹਮਣੇ ਵਾਲੇ ਨੂੰ ਡਿਫੀਟ ਨਹੀਂ ਕਰ ਸਕਦੇ। ਫਿਰ ਉਹ ਪਤਾ ਕੀ ਕਰਦੇ ਆ? ਇੱਕੋ ਮੁੱਦਾ ਬਾਰ-ਬਾਰ ਚੱਕ ਲੈਂਦੇ ਆ ਕਿ ਇਹ ਜੀ ਸਿੱਖੀ ਬਦਨਾਮ ਕਰ ਰਿਹਾ। ਪਹਿਲੇ ਤਾਂ ਮੈਨੂੰ ਇਹ ਦੱਸੋ, ਇੰਨਾ ਸੱਚਾ ਸੁੱਚਾ ਧਰਮ ਕਿਸੇ ਵੀ ਟੁੱਚੀ ਜਿਹੀ ਹਰਕਤ ਕਰਕੇ ਬਦਨਾਮ ਹੋ ਜਾਊਗਾ?
ਸੋਚਣ ਵਾਲੀ ਗੱਲ ਹੈ ਕਿ ਇੰਨਾ ਸੱਚਾ ਸੁੱਚਾ ਸਾਡਾ ਧਰਮ ਹੈ। ਸਾਡੇ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਸਜਾਇਆ, ਕਿ ਕਿਸੇ ਇੱਕ ਬੰਦੇ ਦੀ ਟੁੱਚੀ ਜਿਹੀ ਹਰਕਤ ਨਾਲ ਬਦਨਾਮ ਹੋ ਜਾਊਗਾ? ਤੁਸੀਂ ਤਾਂ ਯਾਰ ਜਦੋਂ ਕੋਈ ਮੌਕਾ ਨਹੀਂ ਮਿਲਦਾ ਨਾ ਤੁਹਾਨੂੰ ਕਿਸੇ ਨੂੰ ਬਦਨਾਮ ਕਰਨਾ ਹੈ, ਜਾਂ ਜੇ ਕਿਸੇ ਨੇ ਦਾੜ੍ਹਾ ਪ੍ਰਕਾਸ਼ ਕੀਤਾ ਹੋਇਆ, ਸਿਰ ਤੇ ਦਸਤਾਰ ਸਜਾਈ ਹੋਈ ਹੈ, ਤੁਸੀਂ ਇੱਕੋ ਗੱਲ ਦਾ ਟਾਰਗੇਟ ਰੱਖ ਕੇ ਬਹਿ ਜਾਂਦੇ ਹੋ, ਇੱਕੋ ਚੀਜ਼ ਦਾ ਕਿ ਇਹਨੇ ਜੀ ਸਿੱਖੀ ਬਦਨਾਮ ਕਰ ਰਿਹਾ। ਤੇ ਤੁਸੀਂ ਵੀ ਤਾਂ ਇਸੇ ਸੋਸ਼ਲ ਮੀਡੀਆ ਤੇ ਬੈਠੇ ਹੋਏ ਹੋ। ਠੀਕ ਹੈ ਤੁਸੀਂ ਸਿਰ ਤੇ ਦਸਤਾਰ ਨਹੀਂ ਸਜਾਈ, ਠੀਕ ਹੈ ਤੁਸੀਂ ਦਾੜ੍ਹਾ ਪ੍ਰਕਾਸ਼ ਨਹੀਂ ਕੀਤਾ, ਪੰਜਾਬੀ ਬੋਲਦੇ ਹੋ, ਤੁਹਾਡੇ ਨਾਮ ਪਿੱਛੇ ਸਿੰਘ ਕੌਰ ਲੱਗਾ ਹੋਇਆ। ਤੁਸੀਂ ਜਦੋਂ ਮਾੜੇ ਗੰਦੇ ਕਮੈਂਟ ਕਰਦੇ ਹੋ, ਕੀ ਉਦੋਂ ਸਿੱਖੀ ਬਦਨਾਮ ਨਹੀਂ ਹੁੰਦੀ? ਮੇਰੇ ਲਾਈਵ ਆਉਣ ਨਾਲ ਸਿੱਖੀ ਬਦਨਾਮ ਹੁੰਦੀ ਹੈ? ਤੁਹਾਡੇ ਹਜ਼ਾਰ ਹਜ਼ਾਰ, 1500-1500 ਨੈਗੇਟਿਵ ਕਮੈਂਟ ਕਰਨ ਦੇ ਨਾਲ ਸਿੱਖੀ ਬਦਨਾਮ ਨਹੀਂ ਹੁੰਦੀ? ਚਲੋ, ਮੈਨੂੰ ਲੱਗਿਆ ਕਿ ਮੈਂ ਸਟਾਰਟਿੰਗ ਦੇ ਵਿੱਚ ਇੱਕ ਹਫਤਾ ਮੈਨੂੰ ਨਹੀਂ ਪਤਾ ਸੀ ਕਿਹੜੇ ਰੋਸਟਰ ਨੇ, ਕਿਹੜੇ ਨਹੀਂ। ਮੈਂ ਸਾਰਿਆਂ ਦੇ ਨਾਲ ਲਾਈਵ ਆਇਆ ਕਿਉਂਕਿ ਮੈਂ ਹਰ ਕਿਸੇ ਨੂੰ ਨਹੀਂ ਜਾਣਦਾ ਸੀਗਾ। ਮੈਂ ਪੰਜਾਬੀ ਹੋਸਟਾਂ ਦੇ ਨਾਲ ਲਾਈਵ ਬੈਠਣਾ ਹੀ ਬੰਦ ਕਰ ਦਿੱਤਾ ਇਸੇ ਚੱਕਰ ਦੇ ਵਿੱਚ। ਬਟ ਤੁਸੀਂ ਸੋਚ ਕੇ ਦੇਖੋ, ਮੈਂ ਸੋਚਿਆ ਕਿ ਯਾਰ ਇਹ ਚੀਜ਼ਾਂ ਖਰਾਬ ਹੋ ਰਹੀਆਂ, ਮੀਮਸ ਬਣ ਰਹੇ ਨੇ, ਆਪਾਂ ਇਗਨੋਰ ਕਰਦੇ ਹਾਂ, ਮੈਂ ਨਹੀਂ ਬੋਲਣਾ, ਮੈਂ ਪਰਿਵਾਰ ਵਾਲਾ, ਮੈਂ ਬੱਚਿਆਂ ਵਾਲਾ, ਮੈਂ ਫੈਮਿਲੀ ਵਾਲਾ ਵਾਂ। ਮੈਂ ਕੀ ਕੀਤਾ ਜੀ, ਮੈਂ ਫੋਰਨਰਸ ਦੇ ਨਾਲ ਚਲੋ ਮੈਚ ਵਗੈਰਾ ਪਲੇ ਕਰਨੇ ਸਟਾਰਟ ਕਰ ਦਿੱਤੇ। ਫਿਰ ਉੱਥੇ ਜਾ ਕੇ ਵੀ ਆਪਾਂ ਉਹਨਾਂ ਦੀ ਸਟ੍ਰੀਮ ਦੇ ਵਿੱਚ ਵੀ ਨੈਗੇਟਿਵ ਕਮੈਂਟਸ ਕਰ ਰਹੇ ਹਾਂ, ਹਨਾ? ਉੱਥੇ ਜਾ ਕੇ, ਕੀ ਉੱਥੇ ਵੀ ਜਾ ਕੇ ਮੈਂ ਬਦਨਾਮੀ ਕਰ ਰਿਹਾ? ਕਮੈਂਟ ਕਰਨ ਵਾਲਿਆਂ ਨੂੰ ਕੋਈ ਟਾਰਗੇਟ ਹੀ ਨਹੀਂ ਕਰਦਾ, ਕਿਉਂਕਿ ਤੁਹਾਡੇ ਕੋਲ ਤਾਂ ਕੁਝ ਹੈ ਹੀ ਨਹੀਂ ਨਾ। ਤੁਹਾਡਾ ਨਾ ਕੋਈ ਮੂੰਹ, ਨਾ ਮੱਥਾ, ਨਾ ਕੋਈ ਸਿਰ, ਨਾ ਕੋਈ ਪੈਰ, ਨਾ ਤੁਹਾਡਾ ਕੋਈ ਅੱਗਾ, ਨਾ ਕੋਈ ਪਿੱਛਾ ਕਮੈਂਟ ਕਰਨ ਵਾਲਿਆਂ ਦਾ। It's ridiculous that people are forcing you to change your religion. They are not human, they are and ਕੁਝ ਵੀ ਕਹਿ ਸਕਦੇ ਹਾਂ ਆਪਾਂ ਇਸ ਚੀਜ਼ ਦਾ। ਦੇਖੋ, ਮੈਂ ਤਾਜਵੀਰ ਜੀ ਕੁਝ ਨਹੀਂ ਕਹਿ ਸਕਦੇ ਇਹ ਲੋਕਾਂ ਦਾ। ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾ, ਸਾਡਾ ਨਾ ਸੈਂਸਿਟਿਵ ਧਰਮ ਹੈ ਬਹੁਤ ਜ਼ਿਆਦਾ, ਸਾਡਾ ਸਿੱਖ ਧਰਮ ਬਹੁਤ ਜ਼ਿਆਦਾ ਸੈਂਸਿਟਿਵ ਹੈ। ਇਹ ਲੋਕ ਹਮੇਸ਼ਾ ਉਸ ਚੀਜ਼ ਦੀ ਆੜ ਦੇ ਵਿੱਚ ਕਿਸੇ ਨੂੰ ਬਦਨਾਮ ਕਰਦੇ ਨੇ। ਇਹ ਮੇਰੇ ਨਾਲ ਫਸਟ ਟਾਈਮ ਨਹੀਂ ਹੋਇਆ, ਬਟ ਮੈਂ ਚਲੋ ਆਪਣੀਆਂ ਪੁਰਾਣੀਆਂ ਗੱਲਾਂ ਨਹੀਂ ਛੇੜਨਾ ਚਾਹੁੰਦਾ। ਇਹ ਮੇਰੇ ਨਾਲ ਫਸਟ ਟਾਈਮ ਨਹੀਂ ਹੋ ਰਿਹਾ। ਜਦੋਂ ਵੀ ਹੋਰ ਵੀ ਕਾਫੀ ਸਾਰੇ ਲੋਕ ਨੇ, ਇਹ ਕੀ ਕਰਦੇ ਨੇ, ਕੁਝ ਕੁ ਲੋਕ ਜਿਹੜੇ ਆਪਣਿਆਂ ਨੂੰ ਅੱਗੇ ਵੱਧਦਾ ਨਹੀਂ ਦੇਖ ਸਕਦੇ, ਉਹ ਕੀ ਕਰਦੇ ਨੇ, ਜਦੋਂ ਸਾਹਮਣੇ ਵਾਲੇ ਨੂੰ ਤੁਸੀਂ ਕਿਸੇ ਵੀ ਤਰੀਕੇ ਰੋਕ ਨਹੀਂ ਨਾ ਪਾਉਂਦੇ, ਫਿਰ ਉਹਨੂੰ ਧਰਮ ਦੀ ਆੜ 'ਚ ਬਦਨਾਮ ਕਰਦੇ ਨੇ। ਉਹੀ ਚੀਜ਼ ਮੇਰੇ ਨਾਲ ਹੁੰਦੀ ਬਾਰ-ਬਾਰ। ਇਹਨਾਂ ਕੋਲੋਂ ਕੁਝ ਨਹੀਂ ਮਿਲਦਾ ਨਾ, ਤੇ ਧਰਮ ਦੀ ਆੜ ਦੇ ਵਿੱਚ ਮੈਨੂੰ ਬਦਨਾਮ ਕਰਨਾ ਸ਼ੁਰੂ ਕਰ ਦਿੰਦੇ ਨੇ। ਜਦੋਂ ਕੋਈ ਰਸਤਾ ਨਹੀਂ ਮਿਲਦਾ, ਇਹਨਾਂ ਨੂੰ ਲੱਗਦਾ ਹੈ ਕਿ ਅਸੀਂ ਇਹਨੂੰ ਡੀਫੇਮ ਕਰਦੇ ਹਾਂ ਸਾਰੇ। ਪਹਿਲੇ ਤੇ ਆਪਣੇ ਜਿਹੜੇ ਸੈਂਸਿਟਿਵ ਸੋਚ, ਸੈਂਸਿਟਿਵ ਲੋਕ ਨੇ ਸਾਡੇ ਆਪਣੇ ਜਿਹੜੇ ਸਿੱਖ ਨੇ, ਇਹ ਬੜੇ ਸੈਂਸਿਟਿਵ ਨੇ, ਇਹਨਾਂ ਨੂੰ ਭੜਕਾਉਂਦੇ ਆ ਸਹਿਜ ਦੇ ਖਿਲਾਫ, ਜੋ ਹੁਣ ਤੱਕ ਹੁੰਦਾ ਆ ਰਿਹਾ ਪਿਛਲੇ 2 ਸਾਲਾਂ ਤੋਂ। ਔਰ ਮੈਂ ਚੁੱਪੀ ਵੱਟੀ ਰੱਖੀ, ਇਸੇ ਕਰਕੇ ਵੱਟੀ ਰੱਖੀ ਕਿ ਨਹੀਂ ਯਾਰ, ਮੈਂ ਪਰਿਵਾਰ ਵਾਲਾ ਵਾਂ, ਮੇਰੇ ਘਰ ਬੱਚਾ ਹੈ, ਮੈਂ ਇਹਨਾਂ ਚੱਕਰਾਂ 'ਚ ਨਹੀਂ ਪੈਣਾ, ਚੱਕਰਾਂ 'ਚ ਨਹੀਂ ਪੈਣਾ। ਮੈਂ ਪੈਂਦਾ ਹੁਣ ਵੀ ਨਹੀਂ ਪਿਆ, ਪਰ ਮੈਨੂੰ ਇਹ ਕਿ ਮੈਂ ਆਪਣੇ ਮਨ ਦੀਆਂ ਗੱਲਾਂ ਨੂੰ ਘੱਟੋ ਘੱਟ ਤੁਹਾਡੇ ਅੱਗੇ ਸ਼ੇਅਰ ਕਰਾਂ। ਸਕਰੀਨ ਰਿਕਾਰਡਿੰਗ ਕਰਕੇ ਅੱਜ ਸ਼ੇਅਰ ਕਰੋ ਜਿਨ੍ਹਾਂ ਨੇ ਵੀ ਕਰਨੀ ਹੈ, ਜਿਹੜੇ ਕਾਫੀ ਚਿਰ ਤੋਂ ਲੱਗੇ ਹੋਏ ਸੀਗੇ ਨਾ, ਸਕਰੀਨ ਰਿਕਾਰਡਿੰਗਾਂ ਕਰ ਕਰਕੇ ਮੀਮ ਬਣਾਉਣ ਲੱਗੇ ਹੋਏ ਸੀਗੇ।
ਮੈਂ ਇੱਕੋ ਗੱਲ ਬੋਲਾਂਗਾ ਕਿ ਮੈਨੂੰ ਇੱਕ ਗੱਲ ਦੱਸ ਦਿੰਨਾ ਕਿ ਮੇਰੇ ਅੰਦਰ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਮੈਨੂੰ ਸਭ ਤੋਂ ਜ਼ਿਆਦਾ ਸਟਰੋਂਗ ਕਰਨ ਵਾਸਤੇ ਨਾ ਮੇਰੀ ਵਾਈਫ ਮੇਰੇ ਨਾਲ ਖੜੀ ਹੈ। ਮੈਨੂੰ ਹਮੇਸ਼ਾ ਜਿਹੜੇ ਔਖੇ ਸੌਖੇ ਵੇਲੇ ਵਿੱਚ ਵੀ ਉਹਨੇ ਮੇਰਾ ਸਾਥ ਦਿੱਤਾ, ਫਿਰ ਵੀ ਹਿੰਮਤ ਨਹੀਂ ਹਾਰਦੀ। ਤੁਹਾਡੀ ਇੰਨੀ ਜ਼ਿਆਦਾ ਬਕਵਾਸ ਤੁਹਾਡੀ ਸੋਸ਼ਲ ਮੀਡੀਆ ਤੇ ਚੱਲਦੀ ਹੈ, ਮੈਂ ਕਹਿੰਦਾ ਕਿ ਹਿੰਮਤ ਦਾਦ ਦੇਣੀ ਪਏਗੀ ਉਸ ਕੁੜੀ ਦੀ। ਇੰਨਾ ਕੁਝ ਤੁਹਾਡੇ ਵੱਲੋਂ ਟਰੋਲਿੰਗ ਹੋਣ ਦੇ ਬਾਵਜੂਦ ਵੀ ਹਿੰਮਤ ਨਹੀਂ ਹਾਰਦੀ ਤੇ ਮੈਨੂੰ ਕਹਿੰਦੀ ਹੈ ਕਿ ਸਹਿਜ, ਕੋਈ ਚੱਕਰ ਨਹੀਂ, ਮੈਂ ਤੇਰੇ ਨਾਲ ਖੜੀ ਹਾਂ, ਜ਼ਿੰਦਗੀ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜਾਂਗੀ। ਮੈਂ ਸਭ ਤੋਂ ਪਹਿਲੇ ਤਾਂ ਮੈਂ ਉਹਨੂੰ thank you ਕਹਿਣਾ ਚਾਹੂੰਗਾ ਜਿਹੜੀ ਮੇਰੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ। ਦੂਸਰੀ ਚੀਜ਼, ਆ ਜਿਹੜੇ ਰੋਸਟਰਸ ਨੇ, ਆਹ ਜਿੰਨੇ ਵੀ ਕੁਝ ਹੈਗੇ ਨੇ ਬੈਠੇ, ਹੁਣ ਤੁਸੀਂ ਥੋੜਾ ਧਿਆਨ ਨਾਲ ਸੁਣ ਲਓ। ਤੁਹਾਡਾ ਇਹ ਜਿਹੜਾ ਡਰਾਮਾ ਹੈ ਨਾ, ਜਿਹੜਾ ਮੈਨੂੰ ਧਰਮ ਦੀ ਆੜ 'ਚ ਬਦਨਾਮ ਕਰਨ ਵਾਲਾ, ਇਹ ਜ਼ਿਆਦਾ ਦੇਰ ਨਹੀਂ ਚੱਲਣ ਵਾਲਾ। ਮੈਂ ਹੁਣ ਤੱਕ ਬਹੁਤ ਚੁੱਪ ਰਹਿ ਲਿਆ, ਬਹੁਤ ਜ਼ਿਆਦਾ ਚੁੱਪ ਰਹਿ ਲਿਆ, ਪਰ ਇਹ ਜਿਹੜਾ ਤੁਸੀਂ ਧਰਮ ਦੀ ਆੜ ਦੇ ਵਿੱਚ ਕਰਦੇ ਜਿਹੜਾ ਡਰਾਮਾ ਜੇ ਨਾ, ਕਿ ਇਹਨੂੰ ਸਿੱਖੀ ਬਦਨਾਮ ਕਰਕੇ ਮੈਨੂੰ ਮੇਰੇ ਹੀ ਆਪਣੇ ਲੋਕਾਂ ਦੇ ਖਿਲਾਫ ਕੀਤਾ ਜਾ ਰਿਹਾ ਹੈ। ਪਹਿਲੀ ਗੱਲ, ਜਿਹੜੇ ਕਹਿੰਦੇ ਨੇ ਕਿ ਇਹ ਦਸਤਾਰ ਲਾਹ ਦੇ, ਦਸਤਾਰ ਲਾਹ ਦੇ, ਜਿਹੜੇ ਕਮੈਂਟ ਕਰਦੇ ਨੇ, ਗਰਦਨ ਲੱਥ ਜੇਗੀ, ਪੱਗ ਨਹੀਂ ਲਾਹੂੰਗਾ ਮੈਂ ਸਾਰੀ ਉਮਰ। ਇਸ ਗੱਲ ਦਾ ਧਿਆਨ ਰੱਖਿਓ, ਗਰਦਨ ਲੱਥ ਜੇਗੀ ਪਰ ਪੱਗ ਨਹੀਂ ਲਾਹੂੰਗਾ। ਦੂਜੀ ਗੱਲ, ਜਿਹੜੇ ਕਹਿੰਦੇ ਨਾ ਦਾੜ੍ਹੀ ਕਟਾ ਦੇ, ਤੇ ਦਾੜ੍ਹੀ ਵੀ ਨਹੀਂ ਕਟਾਊਂਗਾ। ਜਿਹਨੇ ਜੋ ਕਰਨਾ ਕਰ ਲਵੇ, ਜਿਹਨੇ ਜੋ ਕਰਨਾ ਕਰ ਲਵੇ। ਨਾ ਮੇਰੇ ਸਿਰ ਤੋਂ ਪੱਗ ਜਾਂਦੀ ਹੈ, ਨਾ ਮੇਰੇ ਸਿਰ ਤੋਂ ਦਾੜ੍ਹੀ ਜਾਂਦੀ ਹੈ, ਨਾ ਮੇਰੇ ਫੇਸ ਤੋਂ ਦਾੜ੍ਹੀ ਜਾਂਦੀ ਹੈ। ਇਹ ਮੈਂ ਕਲੀਅਰ ਬੋਲ ਰਿਹਾ ਵਾਂ। ਔਰ ਤੁਸੀਂ ਕਹਿੰਦੇ ਹੋ ਨਾ ਕਿ ਇਹ ਸਿੱਖ ਹੋ ਕੇ ਟਿਕਟੋਕ ਤੇ ਲਾਈਵ ਬੈਠਾ ਹੋਇਆ ਹੈ, ਕਿਹੜਾ ਸਿੱਖ ਟਿਕਟੋਕ ਤੇ ਲਾਈਵ ਆਂਦਾ ਹੈ? ਭਾਈ ਸਾਹਿਬ, ਸੋਸ਼ਲ ਮੀਡੀਆ ਪਲੇਟਫਾਰਮ ਨਾ ਸਾਰਿਆਂ ਦਾ ਹੱਕ ਹੈ। ਔਰ ਇਹ ਕਿਸੇ ਨੇ ਪਰਸਨਲੀ ਨਹੀਂ ਮੈਨੂੰ ਲਿਆ ਕੇ ਦਿੱਤਾ ਟਿਕਟੋਕ ਅਕਾਊਂਟ ਜਾਂ ਟਿਕਟੋਕ ਚੈਨਲ, ਜਾਂ ਕਿਸੇ ਨੇ ਆਪਣੀ ਕਿਸੇ ਦੀ ਪਰਸਨਲ ਪ੍ਰਾਪਰਟੀ ਨਹੀਂ ਮੈਂ ਯੂਜ਼ ਕਰਦਾ ਪਿਆ। ਇੱਥੇ ਹਰ ਬੰਦੇ ਨੂੰ ਬੋਲਣ ਦਾ ਹੱਕ ਹੈ, ਹਰ ਬੰਦੇ ਨੂੰ ਆਪਣੀ ਗੱਲ ਰੱਖਣ ਦਾ ਹੱਕ ਹੈ। ਪਰ ਤੁਸੀਂ ਇਸ ਚੀਜ਼ ਦਾ ਕੀ, ਹਰ ਚੀਜ਼ ਤੇ ਫਾਇਦਾ ਚੱਕਣਾ ਸ਼ੁਰੂ ਕੀਤਾ ਹੋਇਆ। ਤੁਹਾਡਾ ਜੋ ਮਨ ਆਉਂਦਾ ਹੈ, ਕੁਝ ਨਹੀਂ ਮਿਲਦਾ, ਇਹਨੇ ਜੀ ਸਿੱਖੀ ਬਦਨਾਮ ਕੀਤੀ ਹੋਈ ਹੈ, ਇਹਨੇ ਜੀ ਸਿੱਖਾਂ ਦਾ ਘਾਣ ਕੀਤਾ ਹੋਇਆ। ਹੱਦ ਹੋ ਗਈ ਯਾਰ, ਤੁਹਾਨੂੰ ਆਪ ਨੂੰ ਪਤਾ ਹੈ ਤੁਸੀਂ ਬੋਲਦੇ ਕੀ ਹੋ, ਨਾ ਤੁਹਾਡੀ ਗੱਲ ਦਾ ਸਿਰ ਨਾ ਕੋਈ ਪੈਰ। ਆ ਇੱਕ ਟੁੱਚਾ ਜਿਹਾ ਰੋਸਟਰ ਇੰਸਟਾਗ੍ਰਾਮ ਤੇ ਵੀ ਮੈਨੂੰ ਪੁੱਠੀਆਂ ਸਿੱਧੀਆਂ ਰੀਲਾਂ ਟੈਗ ਕਰਦਾ ਸੀਗਾ, ਨਾਮ ਨਹੀਂ ਲਵਾਂਗਾ ਮੈਂ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ, ਜਿਹਨੇ ਇੱਕ ਨਵੀਂ ਜਿਹੀ ਨਿਊਜ਼ ਫੈਲਾਈ ਹੋਈ ਹੈ ਵੀ ਇਹਨੇ ਜੀ ਇੱਕ ਮੁਸਲਮਾਨ ਕੁੜੀ ਤੋਂ ਨਿਤਨੇਮ ਕਰਾਤਾ। ਅਸਲ 'ਚ ਇਹ ਲੋਕ, ਪਹਿਲੀ ਗੱਲ ਤੇ ਉਹ ਮੁਸਲਮਾਨ ਨਹੀਂ ਹੈਗੀ ਉਹ ਭੈਣ, ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਉਹਨੂੰ, ਸੁਰਭੀ। ਪਹਿਲੀ ਗੱਲ ਉਹ ਮੁਸਲਮਾਨ ਨਹੀਂ ਹੈ। ਫਿਰ ਦੂਜਾ ਉਹਦਾ ਅਕਾਊਂਟ ਜਾ ਕੇ ਚੈੱਕ ਕਰੋ, ਉਹਨੇ ਗੁਰੂ ਘਰ ਦੀਆਂ ਚਾਰ ਤੋਂ ਪੰਜ ਵੀਡੀਓ ਪਾਈਆਂ ਹੋਈਆਂ, ਅੰਦਰ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਦੇ ਹੋਏ ਦੀਆਂ ਚਾਰ ਤੋਂ ਪੰਜ ਵੀਡੀਓ ਪਾਈਆਂ ਹੋਈਆਂ। ਸਰਪੰਚ ਸਾਹਿਬ, thank you. ਚਾਰ ਤੋਂ ਪੰਜ ਵੀਡੀਓ ਪਾਈਆਂ ਹੋਈਆਂ, ਤੁਸੀਂ ਜਾ ਕੇ ਚੈੱਕ ਕਰਿਓ। ਤੇ ਉਸ ਕੁੜੀ ਕੋਲੋਂ ਇੱਥੇ ਕੀ ਅਸਲ 'ਚ ਚੱਲਦਾ ਕੀ ਇਹ ਟਿਕਟੋਕ ਦੇ ਉੱਤੇ ਗੰਦ ਚੱਲਦਾ ਪੂਰਾ ਰੱਜ ਕੇ। ਆ ਜਿੰਨੇ ਵੀ ਆਪਣੇ ਬੈਠੇ ਨੇ ਨਾ ਪੰਜਾਬੀ ਬੋਲ ਕੇ ਆਪਣੇ ਹੋਸਟ, ਇਹ ਕਰਦੇ ਕੀ ਨੇ? ਕੁੜੀਆਂ ਤੋਂ ਪੁੱਠੀਆਂ ਸਿੱਧੀਆਂ ਹਰਕਤਾਂ ਕਰਾਉਂਦੇ ਨੇ। ਜਿੰਨੀਆਂ ਹੋ ਸਕਣ ਵੱਧ ਤੋਂ ਵੱਧ ਪੁੱਠੀਆਂ ਸਿੱਧੀਆਂ ਹਰਕਤਾਂ ਕਰਾਉਣਗੇ ਤਾਂ ਕਿ ਇਹਨਾਂ ਨੂੰ ਇਹਨਾਂ ਦੇ ਗਿਫਟਰਸ ਇਹਨਾਂ ਨੂੰ ਪੈਸੇ ਮਾਰਨ। ਮੈਨੂੰ ਪੈਸਿਆਂ ਦੀ ਲੋੜ ਨਹੀਂ, ਮੈਂ ਕਲੀਅਰ ਬੋਲ ਰਿਹਾ, ਮੈਨੂੰ ਨਹੀਂ ਗਿਫਟਿੰਗ ਚਾਹੀਦੀ।
ਇਹਨਾਂ ਨੂੰ ਚਾਹੀਦਾ ਹੈ ਕਿ ਇਹ ਕੁੜੀਆਂ ਤੋਂ ਪੁੱਠੀਆਂ ਸਿੱਧੀਆਂ ਹਰਕਤਾਂ ਕਰਦੇ ਨੇ, ਫਿਰ ਉਸੇ ਚੀਜ਼ ਦੇ ਆਪਣੇ ਨਾਲ ਨਾ ਆਪਣੇ ਆਪ ਨੂੰ ਕੂਲ ਸਮਝਦੇ ਨੇ ਕਿ ਅਸੀਂ ਬਹੁਤ ਤਗੜੇ ਕੂਲ ਹੈਗੇ ਆ, ਸਾਡੇ 3 ਲੱਖ 4 ਲੱਖ ਫੋਲੋਅਰ ਨੇ। ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ, ਤੁਸੀਂ 3-3 4-4 ਲੱਖ ਫੋਲੋਅਰ ਲੈ ਕੇ ਵੀ ਤੁਹਾਨੂੰ ਪ੍ਰੋਬਲਮ ਮੇਰੇ ਤੋਂ ਹੋ ਰਹੀ ਹੈ, ਜਿਹਨੇ ਹਜੇ ਸਿਰਫ 10-15 ਹਜ਼ਾਰ ਫੋਲੋਅਰ ਨਹੀਂ ਇੱਥੇ ਖੜੇ ਕੀਤੇ ਇੱਕ ਹਫ਼ਤੇ ਦੇ ਵਿੱਚ। ਪ੍ਰੋਬਲਮ ਤੁਹਾਨੂੰ ਮੇਰੇ ਤੋਂ ਹੋ ਰਹੀ ਹੈ ਤੇ ਤੁਸੀਂ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਹੋ। ਤੁਹਾਨੂੰ ਪਤਾ ਨਾ, ਉਦਾਂ ਤਾਂ ਤੁਹਾਨੂੰ ਕੋਈ ਜਾਣਦਾ ਨਹੀਂ, ਤੇ ਕੁੱਲੜ ਪੀਜ਼ੇ ਵਾਲੇ ਨੂੰ ਅਸੀਂ ਰੋਸਟ ਕਰਾਂਗੇ ਤੇ ਸਾਡੀਆਂ ਰੀਲਾਂ ਟ੍ਰੈਂਡਿੰਗ 'ਚ ਆਣਗੀਆਂ। ਜਿੰਨੀਆਂ ਕਿੰਨੀਆਂ ਕੁ ਜੂਠਾਂ ਨੇ, ਜਿਨ੍ਹਾਂ ਨੂੰ ਮੌਕਾ ਮਿਲਦਾ ਹੈ ਬਦਨਾਮ ਕਰਨ ਦਾ, ਕੋਈ ਰਸਤਾ ਹੀ ਨਹੀਂ ਹੈਗਾ ਇਹਨਾਂ ਕੋਲ। ਸਿਰਫ ਔਰ ਸਿਰਫ 2 ਸਾਲ ਪੁਰਾਣਾ ਇੱਕੋ ਟਾਰਗੇਟ ਚੱਕ ਲੈਂਦੇ ਨੇ, 2 ਸਾਲ ਪੁਰਾਣਾ। ਹੋਰ ਕੋਈ ਤੁਹਾਡੇ ਕੋਲ ਜੇ ਦਮ ਹੈ ਤਾਂ ਕੋਈ ਹੋਰ ਕਿਸੇ ਚੀਜ਼ ਤੇ ਆ ਕੇ ਮੇਰੇ ਨਾਲ ਫਾਈਟ ਕਰੋ ਨਾ, ਕੋਈ ਪੁਆਇੰਟ ਚੱਕ ਕੇ ਗੱਲ ਕਰੋ। ਤੁਹਾਡੇ ਕੋਲ ਜਵਾਬ ਨਹੀਂ ਆਊਗਾ ਕਿਸੇ ਕੋਲ ਵੀ। 2 ਸਾਲ ਪੁਰਾਣੀ ਗੱਲ ਦੇ ਉੱਤੇ ਬੈਠੇ ਤੁਸੀਂ ਇੱਕੋ ਪੁਆਇੰਟ ਕੱਸਦੇ ਹੋ 2 ਸਾਲ ਪੁਰਾਣੀ ਗੱਲ ਤੇ। ਢੰਗ ਦੀ ਨਾ ਤੁਹਾਡੇ ਕੋਲ ਕੋਈ ਗੱਲ ਹੈ ਕਰਨ ਨੂੰ, ਤੁਹਾਡੇ ਕੋਲ ਇੱਕੋ ਮੁੱਦਾ ਹੈ, 2 ਸਾਲ ਪੁਰਾਣੀ ਗੱਲ ਚੱਕ ਕੇ ਬਕਵਾਸ ਕਰਨਾ ਸ਼ੁਰੂ ਕਰ ਦਿਓ। ਜੇ ਮੈਂ ਕਿਸੇ ਫੋਰਨਰ ਦੇ ਨਾਲ ਜਾ ਕੇ ਬੈਠਾ, ਲਾਈਵ ਸਟ੍ਰੀਮ ਕਰ ਰਿਹਾ, ਉਹਦੇ ਕਮੈਂਟਾਂ 'ਚ ਜਾ ਕੇ ਬਕਵਾਸ ਕਰ ਲਓ। ਅੱਛਾ, ਤੁਸੀਂ ਸਕਰੀਨ ਰਿਕਾਰਡਿੰਗਾਂ ਕਰ ਲਈਆਂ, ਇੰਸਟਾਗ੍ਰਾਮ ਤੇ ਮੀਮ ਵਾਇਰਲ ਕਰ ਲਿੱਤੇ, ਕਿਹੜਾ ਮੈਡਲ ਜਿੱਤ ਲਿਆ? ਪਹਿਲਾਂ ਤਾਂ ਮੈਨੂੰ ਇਹ ਉਹਨਾਂ ਨੂੰ ਪੁੱਛਿਓ ਜਾ ਕੇ ਤੁਸੀਂ, ਉਹਨਾਂ ਦੇ ਵੀ ਵਿਊਅਰਸ ਬੜੇ ਇੱਥੇ ਵਿੱਚ ਬੈਠੇ ਹੋਣਗੇ। ਮੈਨੂੰ ਇਹ ਦੱਸੋ, ਉਹਨਾਂ ਚੋਂ ਜਿਨ੍ਹਾਂ ਦੇ ਵੀ ਵਿਊਅਰਸ ਨੇ, ਜਾ ਕੇ ਉਹਨਾਂ ਨੂੰ ਪੁੱਛੋ ਕਿਹੜਾ ਮੈਡਲ ਜਿੱਤ ਲਿਆ ਤੁਸੀਂ? ਇੱਕ ਇੱਕ ਰੀਲ ਤੇ ਤੁਹਾਡੇ 4-4 ਮਿਲੀਅਨ ਵਿਊਜ਼ ਆ ਗਏ, ਬਸ ਢਿੱਡ ਭਰ ਗਿਆ, ਤਰੱਕੀ ਮਿਲ ਗਈ, ਜਾਂ ਤੁਹਾਨੂੰ ਕੋਈ ਨਵਾਂ ਮੈਡਲ ਮਿਲ ਗਿਆ, ਜਾਂ ਤੁਹਾਨੂੰ ਟਿਕਟੋਕ ਨੇ ਆ ਕੇ ਮੈਡਲ ਸਨਮਾਨਿਤ ਕਰ ਦਿੱਤਾ, ਜਾਂ ਤੁਸੀਂ ਕੌਮ ਦੇ ਯੋਧੇ ਬਣ ਗਏ।
ਆਪਣੇ ਘਰਦਿਆਂ ਦਾ ਨਾਮ ਰੋਸ਼ਨ।
ਤੁਸੀਂ ਮੰਨੋਗੇ, ਮੈਂ ਦੋ ਤਿੰਨ ਕੁੜੀਆਂ ਦੇ ਨਾਲ ਜਦੋਂ ਲਾਈਵ ਸਟ੍ਰੀਮ ਤੇ ਬੈਠਾ, ਉਹ ਕੁੜੀਆਂ ਤੱਕ ਨੇ ਬੋਲਤਾ, ਕਹਿੰਦੀ ਮੈਨੂੰ ਸ਼ਰਮ ਆਉਂਦੀ ਹੈ ਕਿ ਮੈਂ ਇਦਾਂ ਦੇ ਲੋਕ ਵੀ ਸਟ੍ਰੀਮ ਦੇ ਵਿੱਚ ਐਡ ਹੁੰਦੇ ਪਏ ਨੇ ਮੇਰੇ। ਤੋ ਥੋੜਾ ਜਿਹਾ ਨਾ ਮੈਨੂੰ ਇਹ ਲੱਗਦਾ ਕਿ ਇਸ ਟਾਈਮ ਨਾ ਸਿਆਣੇ ਬਣਨ ਦੀ ਲੋੜ ਹੈ। ਤੁਸੀਂ ਆਪਣੀ ਸਟ੍ਰੀਮਾਂ ਤੇ ਗੰਦ ਪਾਉਂਦੇ ਹੋ, ਜਿੰਨਾ ਮਰਜ਼ੀ ਪਾਓ, ਪਰ ਮੇਰੀ ਸਟ੍ਰੀਮ ਦੇ ਉੱਤੇ ਨਾ ਮੈਂ ਗੰਦ ਪਾਇਆ, ਨਾ ਮੈਂ ਪਾਣਾ। ਦੂਸਰੀ ਗੱਲ, ਇਹ ਜਿਹੜੇ ਮੈਨੂੰ ਕਹਿੰਦੇ ਨੇ ਨਾ ਲੱਚਰਤਾ ਫੈਲਾਈ ਹੋਈ ਹੈ, ਮੇਰਾ ਨਾਮ ਬਾਰ-ਬਾਰ ਟਾਰਗੇਟ ਕਰਦੇ ਨੇ, ਲੱਚਰਤਾ ਤੇ ਵੀ ਮੈਂ ਤੁਹਾਨੂੰ ਗੱਲ ਦੱਸ ਦਿੰਦਾ। ਪਿਛਲੇ 3 ਤੋਂ 4 ਸਾਲ ਤੋਂ ਸੋਸ਼ਲ ਮੀਡੀਆ ਤੇ ਐਕਟਿਵ ਹਾਂ, 3 ਤੋਂ 4 ਸਾਲ ਤੋਂ, 3-4 ਸਾਲ ਹੋ ਗਏ ਮੈਨੂੰ ਸੋਸ਼ਲ ਮੀਡੀਆ ਤੇ ਐਕਟਿਵ। ਸਕਰੀਨ ਰਿਕਾਰਡਿੰਗ ਕਰ ਲਿਓ, 3-4 ਸਾਲ ਮੈਨੂੰ ਸੋਸ਼ਲ ਮੀਡੀਆ ਤੇ ਐਕਟਿਵ ਹੋਏ ਨੂੰ ਹੋ ਗਏ ਨੇ। ਕਿਸੇ ਵੀ ਰੀਲ ਦੇ ਵਿੱਚ ਜਾਂ ਕਿਸੇ ਵੀ ਐਦਾਂ ਦੀਆਂ ਚੀਜ਼ਾਂ ਦੇ ਵਿੱਚ ਕੋਈ ਲੱਚਰਤਾ ਨਹੀਂ ਹੈਗੀ, ਕੋਈ ਗਲਤ ਚੀਜ਼ ਨਹੀਂ ਹੈਗੀ। ਜੇ ਮੇਰੀਆਂ ਰੀਲਾਂ ਗਲਤ ਨੇ ਤੇ ਫਿਰ ਜਿਹੜੀਆਂ ਪੰਜਾਬੀ ਮੂਵੀਆਂ ਟਿਕਟਾਂ ਖਰਚ ਖਰਚ ਕੇ ਜਾ ਕੇ ਵੇਖ ਆਂਦੇ ਹੋ, ਉਹ ਉਹਨਾਂ ਕੁਝ ਵੀ ਆਹੀ ਕੁਛ ਹੀ ਹੈਗਾ, ਕੁਛ ਵੱਖਰਾ ਨਹੀਂ ਹੈਗਾ। ਜਾਂ ਤੇ ਫਿਰ ਤੁਹਾਨੂੰ ਇਹ ਪ੍ਰੋਬਲਮ ਹੈ, ਫਿਰ ਪੱਗਾਂ ਬੰਨ੍ਹ ਕੇ ਜਿਹੜੀਆਂ ਫਿਲਮਾਂ ਬਣਦੀਆਂ ਉਹ ਵੀ ਬੰਦ ਕਰਾ ਦਿਓ, ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਤੁਹਾਨੂੰ ਲੱਚਰਤਾ ਲੱਗਦੀਆਂ। ਮੇਰੇ ਨਾਲ ਇੱਕ ਇਨਸੀਡੈਂਟ ਹੋਇਆ, ਤੁਸੀਂ ਉਸ ਇਨਸੀਡੈਂਟ ਦਾ ਫੜ ਕੇ ਮਜ਼ਾਕ ਬਣਾ ਕੇ ਰੱਖਿਆ ਹੋਇਆ, ਕਿਉਂਕਿ ਤੁਹਾਡੇ ਘਰੇ ਨਾ ਤੇ ਕੱਲ ਨੂੰ ਧੀ ਜੰਮਣੀ ਹੈ, ਨਾ ਤੁਹਾਡੇ ਸਿਰ ਤੇ ਕੱਲ ਨੂੰ ਕੋਈ ਮਾਂ ਹੈਗੀ ਹੈ, ਨਾ ਤੁਹਾਡਾ ਕੋਈ ਵਾਲੀ ਵਾਰਸ ਹੈਗਾ, ਤਾਂ ਨਾ ਤੁਹਾਨੂੰ ਆਪਣੀ ਧੀਆਂ ਦੀ ਇੱਜ਼ਤ। ਇਹ ਉਹ ਘਟੀਆ ਲੋਕ ਨੇ ਜਿਹੜੇ ਆਪਣੀਆਂ ਸਕੀਆਂ ਭੈਣਾਂ ਨੂੰ ਨਹੀਂ ਬਖਸ਼ਦੇ ਤੇ ਲੱਗੇ ਹੋਏ ਨੇ ਮੇਰੇ ਮਗਰ। ਸੋਚਣ ਵਾਲੀ ਗੱਲ ਹੈ, ਇਹਨਾਂ ਨੂੰ ਕੋਈ ਜਦੋਂ ਰਸਤਾ ਨਹੀਂ ਲੱਭਦਾ ਤੇ ਇਹ ਸਭ ਲੋਕ ਮੇਰੇ ਸਿਰ ਤੇ ਆ ਜਾਂਦੇ ਨੇ।
ਇਹਨਾਂ ਨੂੰ ਪਤਾ ਸੀਗਾ ਕਿ ਇੱਕ ਹੋਰ ਕੋਈ ਟਾਰਗੇਟ ਮਿਲ ਨਹੀਂ ਰਿਹਾ। ਪਤਾ ਹੈ ਕਿ ਅੱਗੋਂ ਇਹਨਾਂ ਨਾਲ ਪਹਿਲੇ ਵੀ ਇਨਸੀਡੈਂਟ ਹੋਇਆ ਹੋਇਆ ਵਾ। ਜਦੋਂ ਇੰਸਟਾਗ੍ਰਾਮ ਤੇ ਸੀਗੇ, ਅਸੀਂ ਉਦੋਂ ਰੋਸਟ ਕਰ ਲਿੱਤਾ, ਉਦੋਂ ਮੈਨੂੰ ਟਿਕਟੋਕ ਤੇ ਪਤਾ ਨਹੀਂ ਸੀ ਕਿ ਇਹ ਕੀ ਕੀ ਗੰਦ ਬਲਾ ਪਾਉਂਦੇ ਸੀਗੇ। ਤੇ ਹੁਣ ਜੇ ਆਪਾਂ ਬਾਹਰ ਆ ਗਏ ਆ, ਤੇ ਹੁਣ ਮੈਨੂੰ ਕਮੈਂਟਾਂ 'ਚ ਕਹਿੰਦੇ ਜੀ ਇਹਦੀ ਫੈਮਿਲੀ ਟਾਰਗੇਟ ਕਰੋ। ਤੁਹਾਡੇ ਕੋਲ ਮਰਦਾਂ ਵਾਲੀ ਗੱਲ ਨਹੀਂ ਹੈਗੀ? ਤੁਸੀਂ ਆੜ ਛੱਡ ਕੇ ਸਿੱਖੀ ਦੀ ਕਰੋ ਮੇਰੇ ਨਾਲ ਡਾਇਰੈਕਟ ਗੱਲ ਜਿਹੜੀ ਕਰਨੀ ਹੈ। ਜੂਠਾਂ ਨਾਲ ਤਾਂ ਵੈਸੇ ਗੱਲ ਕਰਨੀ ਵੀ ਨਹੀਂ ਬਣਦੀ ਹੈਗੀ, ਜਿਹੜੀਆਂ ਜੂਠਾਂ ਬੈਠੀਆਂ ਹੋਈਆਂ ਟਿਕਟੋਕ ਤੇ। ਤੁਸੀਂ ਟਿਕਟੋਕ ਤੇ ਜਿੰਨਾ ਮਰਜ਼ੀ ਗੰਦ ਪਾ ਲਓ, ਮੇਰੀ ਲਾਈਵ ਸਟ੍ਰੀਮ ਇਦਾਂ ਹੀ ਚੱਲੇਗੀ, ਲਾਈਵ ਸਟ੍ਰੀਮ ਇਦਾਂ ਹੀ ਚੱਲਦੀ ਰਹੇਗੀ। ਤੁਸੀਂ ਜ਼ੋਰ ਲਾ ਲਓ ਟਿਕਟੋਕ ਬੰਦ ਕਰਾਉਣ ਲਈ, ਟਿਕਟੋਕ ਬੰਦ ਨਹੀਂ ਹੁੰਦੀ। ਔਰ ਮੇਰੀ ਸਟ੍ਰੀਮ ਦੇ ਉੱਤੇ ਹਮੇਸ਼ਾ ਪੋਜ਼ਿਟਿਵਿਟੀ ਰਹੂਗੀ, ਪੋਜ਼ਿਟਿਵ ਤਰੀਕੇ ਨਾਲ ਹੀ ਚੱਲੂਗਾ। ਮੈਂ ਤੁਹਾਡੇ ਵਾਂਗੂ ਨਾ ਗੰਦ ਪਾਇਆ, ਨਾ ਮੈਂ ਪਾਣਾ। ਇਹ ਲੋਕ ਚਾਹੁੰਦੇ ਨੇ ਕਿ ਮੈਂ ਇਹਨਾਂ ਵਾਂਗੂ ਗੰਦ ਪਾਵਾਂ, ਮੈਂ ਇਹਨਾਂ ਵਾਂਗੂ ਗਾਲਾਂ ਕੱਢਾਂ, ਮੈਂ ਇਹਨਾਂ ਵਰਗਾ ਬਣਾਂ, ਪਰ ਮੈਂ ਇਹਨਾਂ ਵਰਗਾ ਨਹੀਂ ਹੈਗਾ, ਨਾ ਮੈਂ ਬਣ ਸਕਦਾ। ਮੇਰਾ ਜਿਹੜਾ ਜੋ ਨੇਚਰ ਹੈ, ਉਹੀ ਰਹਿਣਾ ਹੈ। ਅੱਧਿਆਂ ਨੂੰ ਤਕਲੀਫ ਹੁੰਦੀ ਹੈ ਜੀ, ਇਹ ਲਾਈਵ ਬੈਠਾ ਹੋਇਆ ਵਾਹਿਗੁਰੂ ਵਾਹਿਗੁਰੂ ਬੋਲਦਾ ਹੈ। ਤੁਹਾਡੀ ਘਟੀਆ ਕਮੈਂਟ ਪੜ੍ਹ ਕੇ ਮੇਰੇ ਮੂੰਹ ਚੋਂ ਵਾਹਿਗੁਰੂ ਨਿਕਲਦਾ ਹੈ। ਤੁਸੀਂ ਘਟੀਆ ਸੋਚਦੇ ਹੋ, ਠੀਕ ਹੈ, ਤੁਹਾਡੇ ਵਿੱਚੋਂ ਕੋਈ ਜਿਹੜੇ ਦੋ ਚਾਰ ਘਟੀਆ ਕਮੈਂਟ ਕਰਦੇ ਨੇ ਤੁਸੀਂ, ਪਰ ਜਿਹੜੇ ਬਾਕੀ ਵਿਊਅਰ ਬੈਠੇ ਨੇ, ਉਹ ਤਾਂ ਨਹੀਂ ਘਟੀਆ ਹੈਗੇ ਨਾ। ਉਹ ਲੋਕ ਤੇ ਦੇਖਦੇ ਨੇ ਨਾ, ਜੇ ਕਿਸੇ ਦੇ ਮੂੰਹ ਦੇ ਵਿੱਚ ਵਾਹਿਗੁਰੂ ਪੈ ਵੀ ਜਾਂਦਾ ਤੇ ਤੁਹਾਡਾ ਕੰਨਾਂ ਦੇ ਵਿੱਚ ਵਾਹਿਗੁਰੂ ਜਾਂਦਾ ਵੀ ਤੇ ਤੁਹਾਡਾ ਜਾਂਦਾ ਕੀ ਹੈ? ਕਿਸੇ ਦਾ ਕੁਝ ਜਾਂਦਾ ਹੈ? ਕਿਸੇ ਦਾ ਕੁਝ ਨਹੀਂ ਜਾਂਦਾ, ਸਗੋਂ ਚੰਗੀ ਚੀਜ਼ ਹੈ। ਅਗਰ ਸੋਸ਼ਲ ਮੀਡੀਆ ਦੇ ਸਾਰੇ ਪਲੇਟਫਾਰਮ ਦੇ ਉੱਤੇ, ਟਿਕਟੋਕ ਦੇ ਉੱਤੇ ਇੰਨਾ ਗੰਦ ਹੈ, ਅੱਛਾ, ਇਹ ਲੋਕ ਕਹਿੰਦੇ ਨੇ ਲਾਈਵ ਸਟ੍ਰੀਮ ਤੇ ਬੈਠਾ ਵਾਹਿਗੁਰੂ ਵਾਹਿਗੁਰੂ ਕਰਦਾ ਹੈ ਤੇ ਜੀ ਸਿੱਖੀ ਬਦਨਾਮ ਹੁੰਦੀ ਹੈ ਜਾਂ ਬੇਅਦਬੀ ਹੁੰਦੀ ਹੈ ਜੀ ਬਾਣੀ ਦੀ। ਫਿਰ ਮੈਨੂੰ ਇਹ ਦੱਸੋ, ਜਿਹੜੀਆਂ ਉਦਾਂ ਟਿਕਟੋਕ ਦੇ ਉੱਤੇ ਗੁਰਬਾਣੀ ਦੇ ਪੇਜ ਬਣੇ ਹੋਏ ਨੇ ਜਾਂ ਜਿਹੜੀਆਂ ਇੰਸਟਾਗ੍ਰਾਮ ਤੇ ਪੇਜ ਬਣੇ ਹੋਏ ਨੇ, ਔਰ ਇਹ ਪਿੱਛੇ ਅੱਜ ਨਾ ਇੱਕ ਪੰਜ ਬੰਦੇ ਲਾਈਵ ਬੈਠੇ ਬੋਲ ਰਹੇ ਸੀਗੇ ਜੀ, ਲਾਈਵ ਜਦੋਂ ਇਹ ਬੈਠਾ ਹੁੰਦਾ ਨਾ ਤੇ ਕੋਈ ਬੰਦਾ ਚਿਕਨ ਖਾ ਰਿਹਾ ਹੁੰਦਾ, ਇਹਦੇ ਮੂੰਹ ਚੋਂ ਵਾਹਿਗੁਰੂ ਸੁਣ ਕੇ ਬੇਅਦਬੀ ਹੁੰਦੀ ਹੈ। ਕੋਈ 500, 1000 ਬੰਦਾ, 1500 ਬੰਦਾ ਤੁਸੀਂ ਲਾਈਵ ਬੈਠੇ ਹੋ, ਤੁਹਾਡੇ ਚੋਂ ਕੋਈ ਬੈਠਾ ਇਸ ਟਾਈਮ ਚਿਕਨ ਖਾ ਰਿਹਾ ਹੋਵੇ, ਮੈਨੂੰ ਉਹਦੇ ਨਾਲ ਕੀ ਭਾ? ਮੈਂ ਵਾਹਿਗੁਰੂ ਬੋਲਿਆ, ਉਹਦੇ ਨਾਲ ਵਾਹਿਗੁਰੂ ਸ਼ਬਦ ਦੀ ਬੇਅਦਬੀ ਕਿੱਦਾਂ ਹੋ ਗਈ? ਮੈਨੂੰ ਤਾਂ ਇੱਕ ਗੱਲ ਨਹੀਂ ਸਮਝ ਆਂਦੀ, ਕਿਸ ਤਰੀਕੇ ਹੋ ਗਈ? ਮੈਨੂੰ ਇਹ ਦੱਸੋ ਕਿ ਵਾਹਿਗੁਰੂ ਸ਼ਬਦ ਦੀ ਬੇਅਦਬੀ ਕਿੱਦਾਂ ਹੋ ਗਈ? ਕਿ ਤੁਹਾਡੀ ਜੂਠਾਂ ਦੀ ਜ਼ਬਾਨ ਚੋਂ ਇੰਨੀ ਗੱਲ ਬੋਲਣ ਨਾਲ ਵਾਹਿਗੁਰੂ ਸ਼ਬਦ ਦੀ ਬੇਅਦਬੀ ਹੋ ਜਾਏਗੀ? ਪੂਰੇ ਬ੍ਰਹਿਮੰਡ ਨੂੰ, ਲੱਖਾਂ ਕਰੋੜਾਂ ਬ੍ਰਹਿਮੰਡ ਸਿਰਜਣ ਵਾਲੇ ਪਰਮੇਸ਼ਰ ਦੀ ਬੇਅਦਬੀ ਹੋ ਜਾਏਗੀ? ਮੈਨੂੰ ਨਹੀਂ ਸਮਝ ਆਂਦਾ ਕਿ ਯਾਰ ਤੁਹਾਡੀਆਂ ਗੱਲਾਂ ਦੇ ਕੋਈ ਲੌਜਿਕ ਨਹੀਂ। ਤੁਹਾਨੂੰ ਸਿਰਫ ਇੱਕੋ ਟੌਪਿਕ ਹੈ, ਅਸੀਂ ਜਿੰਨੀ ਮਰਜ਼ੀ ਗੰਦ ਬਕਵਾਸ ਮਾਰੀਏ, ਇਹਨਾਂ ਦੋਨਾਂ ਨੂੰ, ਹਸਬੈਂਡ ਵਾਈਫ ਨੂੰ ਰੱਜ ਕੇ ਬਦਨਾਮ ਕਰਨਾ ਬਸ, ਹੋਰ ਕੋਈ ਨਹੀਂ ਹੈ। ਇਸ ਕਰਕੇ ਤੁਹਾਡੇ ਕੋਲ ਰੋਜ਼ ਨਵੇਂ-ਨਵੇਂ ਟੌਪਿਕ ਲੱਭਦੇ ਹੋ। ਮੇਰੀ ਲਾਈਵ ਸਟ੍ਰੀਮ ਦੇ ਵਿੱਚ ਆ ਕੇ ਜੇ ਮੰਨ ਲਓ ਤੁਸੀਂ ਕੋਈ ਬੰਦਾ ਆ ਕੇ ਕੋਈ ਫੁੱਲ ਫੁੱਲ ਮਾਰਦਾ ਪਿਆ, ਉਹਨੇ ਪੁੱਠੇ ਸਿੱਧੇ ਨਾਮ ਰੱਖੇ ਹੋਏ ਨੇ ਤੇ ਉਹਨਾਂ ਦੀਆਂ ਸਟ੍ਰੀਮਾਂ ਦੀਆਂ ਸਕਰੀਨ ਰਿਕਾਰਡਿੰਗਾਂ ਕਰ ਸਕਦੇ ਹੋ। ਤੁਸੀਂ ਏਡੇ ਜੋਗੇ ਹੀ ਹੋ। ਜੇ ਤੁਹਾਡੇ 'ਚ ਦਮ ਹੈ ਨਾ, ਤੇ ਫਿਰ ਬੀਟ ਕਰੋ। ਇਹ 1400 ਬੰਦਾ ਬੈਠਾ, 1400 ਬੰਦੇ 'ਚੋਂ ਮੈਨੂੰ ਇੰਨਾ ਪਤਾ ਵਾ ਕਿ ਸਾਰੇ ਗਲਤ ਨਹੀਂ ਹੋ ਸਕਦੇ। 400 ਬੰਦਾ ਗਲਤ ਕਮੈਂਟ ਵਾਲਾ ਹੋਊਗਾ, 1000 ਦਾ 1000 ਬੰਦਾ ਗਲਤ ਨਹੀਂ ਹੈਗਾ। ਔਰ ਪਿਆਰ ਕਰਨ ਵਾਲੇ ਜਿਹੜੇ ਸਮਝਦਾਰ ਹੈ ਨਾ, ਜਿਨ੍ਹਾਂ ਦੇ ਘਰੇ ਆਪਦੇ ਵੀ ਧੀਆਂ ਭੈਣਾਂ ਹੈਗੀਆਂ, ਉਹ ਸਾਰੇ ਸਮਝਦੇ ਨੇ ਕਿ ਕੀ ਸਹੀ ਹੈ, ਕੀ ਗਲਤ ਹੈ।
ਮੈਂ ਅੱਜ ਮੇਰਾ ਮੈਂ ਨਾ 5-7 ਦਿਨ ਤੋਂ ਹੋ ਗਏ, ਤੁਸੀਂ ਮੰਨੋਗੇ, ਇਹਨਾਂ ਦੀਆਂ ਮੀਮਾਂ ਦੇਖ ਦੇਖ ਕੇ ਨਾ ਮੇਰਾ ਸਿਰ ਦਰਦ ਨਹੀਂ ਜਾਂਦਾ ਪਿਆ ਸੀਗਾ ਯਾਰ। ਇਹਨਾਂ ਦੀਆਂ ਮੀਮਾਂ ਦੇਖ ਦੇਖ ਕੇ ਮੇਰੀ ਵਾਈਫ ਘਰੇ ਬੈਠੀ ਇੱਥੇ ਪਰੇਸ਼ਾਨ ਹੋ ਗਈ, ਉਹ ਰੋਣ ਲੱਗ ਗਈ, ਕਹਿੰਦੀ ਇਹ ਸਾਡਾ ਖਹਿੜਾ ਕਦੋਂ ਛੱਡਣਗੇ? ਤੁਸੀਂ ਕਹਿੰਦੇ ਹੋ ਸੋਸ਼ਲ ਮੀਡੀਆ ਛੱਡ ਦਿਓ। ਸੋਸ਼ਲ ਮੀਡੀਆ ਮੈਨੂੰ ਤੁਸੀਂ ਆ ਕੇ ਦਿੱਤਾ ਕਿਸੇ ਨੇ? ਤੁਹਾਡੇ ਵਿੱਚੋਂ ਜਿਹੜੇ ਬੈਠੇ ਹੋਏ ਨੇ, ਮੈਂ ਸੋਰੀ ਸਾਰਿਆਂ ਨੂੰ ਨਹੀਂ ਕਹਿੰਦਾ ਪਿਆ, ਜਿਹੜੇ 4-5 ਵਿੱਚ ਜਾਂ 200-300 ਬੰਦਾ ਜਿਹੜਾ ਗੰਦ ਬਕਵਾਸ ਕਰਦਾ। ਸੋਸ਼ਲ ਮੀਡੀਆ ਕਿਸੇ ਦੀ ਪਰਸਨਲ ਜਗੀਰ ਹੈ? ਤੁਸੀਂ ਰੈਸਟੋਰੈਂਟ ਮੇਰਾ ਮੈਂ ਬੰਦ ਕਰ ਦਿੱਤਾ, ਘਰ ਆਪਣਾ ਮੈਂ ਛੱਡ ਦਿੱਤਾ, ਆਪਣੇ ਭੈੜੇ ਤੋਂ ਭੈੜੇ ਹਾਲਾਤ ਚੋਂ ਨਿਕਲ ਕੇ ਲੜ ਕੇ ਅੱਜ ਇੱਥੇ ਤੱਕ ਪਹੁੰਚਿਆ ਵਾਂ, ਤੇ ਤੁਸੀਂ ਅੱਜ ਕਹਿੰਦੇ ਹੁਣ ਤੁਸੀਂ ਸੋਸ਼ਲ ਮੀਡੀਆ ਵੀ ਛੱਡ ਦਿਓ। ਤੁਹਾਡੀ ਪਰਸਨਲ ਜਗੀਰ ਹੈ? ਕਿਉਂ ਛੱਡਦਾ ਸੋਸ਼ਲ ਮੀਡੀਆ? ਮੈਂ ਕੁਝ ਨਹੀਂ ਛੱਡਣ ਲੱਗਾ, ਨਾ ਮੈਂ ਛੱਡਣ ਲੱਗਾ ਸੋਸ਼ਲ ਮੀਡੀਆ। ਔਰ ਆ ਜਿੰਨੇ ਵੀ ਆਪਣੇ ਵਿਊਅਰਸ ਦੇ ਵਿੱਚੋਂ ਜਿਹੜੇ ਚੇਲੇ ਚਪਾਟੇ ਹੈਗੇ ਕਿਸੇ ਦੇ, ਤੁਸੀਂ ਜਾ ਕੇ ਸਪੈਸ਼ਲੀ ਮੇਰੀ ਰਿਕਾਰਡਿੰਗ ਲਾ ਦਿਓ ਕਿ ਅੱਜ ਤੋਂ ਬਾਅਦ ਜਿਹੜਾ ਬੰਦਾ ਪੁੱਠਾ ਸਿੱਧਾ ਬੋਲੂਗਾ ਤੇ ਮੇਰੇ ਤੋਂ ਬਰਾਬਰ ਸੁਣੂਗਾ, ਪਰ ਮੈਂ ਤੁਹਾਡੇ ਵਾਂਗੂ ਮਾਵਾਂ ਭੈਣਾਂ ਦੀਆਂ ਗਾਲਾਂ ਨਹੀਂ ਕੱਢਣ ਲੱਗਾ। ਇਸ ਗੱਲ ਦਾ ਧਿਆਨ ਰੱਖਿਓ। ਮੇਰੇ ਸਿਰ ਤੇ ਬੰਨ੍ਹੀ ਹੋਈ ਦਸਤਾਰ ਦਾ ਨਾ ਮੈਨੂੰ ਖਿਆਲ ਹੈ ਔਰ ਮੈਨੂੰ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਆਉਂਦੀ ਹੈ। ਮੈਂ ਤੁਹਾਡੇ ਵਰਗੀਆਂ ਜੂਠਾਂ ਵਰਗਾ ਨਹੀਂ ਹੈਗਾ। ਮੇਰੀ ਇੱਕ ਵੀਡੀਓ ਦੇ ਨਾਲ ਤੁਸੀਂ ਸਾਰਿਆਂ ਨੇ ਮੈਨੂੰ 2 ਸਾਲ ਦੇ ਇਨਸੀਡੈਂਟ ਨਾਲ, ਉਹਦੇ ਵਿੱਚ ਮੇਰਾ ਕਸੂਰ ਵੀ ਕੁਝ ਨਹੀਂ ਸੀਗਾ। ਮੈਂ ਅੱਜ ਵੀ ਸਾਬਿਤ ਕਰ ਸਕਦਾ ਕਿ ਉਹਦੇ ਵਿੱਚ ਮੈਂ, ਯਾਰ ਇੱਕ ਚਲੋ ਪੁਰਾਣੇ ਟੌਪਿਕ ਦੀਆਂ ਗੱਲਾਂ ਕਰਦੇ ਹੋ ਨਾ, ਮੈਂ ਪੁਰਾਣੇ ਟੌਪਿਕ ਦੀ ਗੱਲ ਕਰ ਦਿੰਦਾ। 2 ਸਾਲ ਪਹਿਲੇ ਮੇਰੇ ਨਾਲ ਜੋ ਇਨਸੀਡੈਂਟ ਹੋਇਆ, ਉਹਦਾ ਕਾਰਨ ਪਤਾ ਕੌਣ ਸੀਗਾ? ਕਿਸੇ ਨੂੰ ਕੁਝ ਨਹੀਂ ਪਤਾ। ਬਸ ਇੱਕ ਮੇਰੇ ਤੇ ਇਲਜ਼ਾਮ ਲਾਉਣ ਲੱਗੇ ਹੋਏ ਨੇ ਉਹ 2 ਸਾਲ ਦੇ ਟਾਰਗੇਟ ਨੂੰ ਲੈ ਕੇ ਕਿ ਇਹ ਬੰਦਾ ਗਲਤ ਹੈ, ਇਹ ਬੰਦਾ ਗਲਤ ਹੈ। ਤੁਹਾਡੀ ਪਰਸਨਲ ਲਾਈਫ ਤੁਸੀਂ ਜਿੱਦਾਂ ਮਰਜ਼ੀ ਇੰਜੋਏ ਕਰੋ। ਤੁਹਾਡੇ ਫੋਨ ਦੇ ਵਿੱਚ ਤੁਹਾਡੀ ਕੋਈ ਪ੍ਰਾਈਵੇਟ ਚੀਜ਼ ਪਈ ਹੋਵੇ, ਕੋਈ ਚੱਕ ਕੇ ਲੈ ਜਾਵੇ, ਤੁਹਾਡਾ ਕੋਈ ਸਟਾਫ ਮੈਂਬਰ ਕੱਢ ਕੇ ਲੈ ਜਾਵੇ, ਮੁੜ ਕੇ ਤੁਸੀਂ ਚੱਕ ਕੇ ਉੱਤੇ ਇਲਜ਼ਾਮ ਲਾਉਣ ਲੱਗ ਜਾਓ ਕਿ ਤੇਰੀ ਗਲਤੀ ਹੈ। ਸਾਡੀ ਭਲੇ ਮਾਨਸੀ ਦੱਸਾਂ, ਅਸੀਂ ਅੱਜ ਤੱਕ ਉਹਨਾਂ ਕੁੜੀਆਂ ਦੇ ਚਿਹਰੇ ਤੱਕ ਨਹੀਂ ਵਿਖਾਏ। ਅਸੀਂ ਅੱਜ ਤੱਕ ਉਹਨਾਂ ਕੁੜੀਆਂ ਦੇ ਚਿਹਰੇ ਨਹੀਂ ਵਿਖਾਏ ਕਿਉਂਕਿ ਉਹਨਾਂ ਕੁੜੀਆਂ ਦਾ ਫਿਊਚਰ ਨਾ ਖਰਾਬ ਹੋ ਜੇ। ਕਿ ਸਾਡੇ ਕੋਲ ਸੋਸ਼ਲ ਮੀਡੀਆ ਦੇ ਵਿੱਚ ਉਹਨਾਂ ਦੀਆਂ ਕੁੜੀਆਂ ਦੀਆਂ ਪਾਉਣ ਨੂੰ ਫੋਟੋਆਂ ਨਹੀਂ ਸੀਗੀਆਂ? ਅਸੀਂ 2 ਸਾਲ ਤੋਂ ਉਹਨਾਂ ਦੀਆਂ ਕਰਤੂਤਾਂ ਕਰਕੇ ਜਲੀਲ ਹੋਏ, ਪਰ ਫਿਰ ਵੀ ਅੱਜ ਤੱਕ ਅਸੀਂ ਉਹਨਾਂ ਕੁੜੀਆਂ ਦੇ ਚਿਹਰੇ ਨਹੀਂ ਵਿਖਾਏ। ਇਹ ਸਾਡੇ ਅੰਦਰ ਦੀ ਇਨਸਾਨੀਅਤ ਹੈ ਨਾ। ਪਰ ਤੁਸੀਂ ਯਾਰ ਹੱਦ ਹੁੰਦੀ ਹੈ, ਇੱਕੋ ਪੰਜਾਬ ਦੇ ਰਹਿਣ ਵਾਲੇ ਆਪਣੀ ਪੰਜਾਬੀਆਂ ਦੀਆਂ ਲੱਤਾਂ ਖਿੱਚਣ ਲੱਗੇ ਹੋਏ ਹੋ। ਜੋ ਮੌਕਾ ਮਿਲੇ ਲੱਗੇ ਪਏ ਹੋ ਸਾਰੇ ਜਣੇ, ਕੋਈ ਮੌਕਾ ਨਹੀਂ ਛੱਡਦੇ, ਜਿੱਥੇ ਮਿਲੋ ਰੋਸਟ। ਮੈਂ ਤੁਹਾਨੂੰ ਦੱਸਦਾ, ਯੂਕੇ ਆਇਆ, ਯੂਕੇ ਆਉਣ ਦਾ ਸਭ ਤੋਂ ਪਹਿਲਾ ਇਨਸੀਡੈਂਟ ਦੱਸਦਾ। ਸਾਡਾ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਜੁੜਿਆ ਹੋਇਆ ਤੇ ਮਹਾਰਾਜਾ ਦਲੀਪ ਸਿੰਘ ਜੀ ਦੀ ਕਬਰ ਦੇ ਉੱਤੇ ਅਸੀਂ ਦਰਸ਼ਨ ਕਰਨ ਗਏ ਜਦੋਂ ਮੈਂ ਨਵਾਂ ਨਵਾਂ ਯੂਕੇ ਆਇਆ। ਉੱਥੇ 10 ਤੋਂ 12 ਜਾਣੇ ਮੇਰੇ ਕੋਲ ਖੜੇ। ਪਹਿਲੇ ਤੇ 2-4 ਜਾਣੇ ਫੋਟੋਆਂ ਕਰਾ ਕੇ ਚੱਲ ਗਏ। ਫਿਰ ਬਾਅਦ ਦੇ ਵਿੱਚ ਜਾਣ ਲੱਗੇ ਗੱਡੀ ਦੇ ਵਿੱਚ ਆਪਣੇ ਆਪ ਨੂੰ ਕੂਲ ਬਣ ਕੇ ਉੱਚੀ ਉੱਚੀ ਪੁੱਠੇ ਸਿੱਧੇ ਨਾਮ, ਜਿੱਦਾਂ ਤੁਸੀਂ ਗੰਦੇ ਕਮੈਂਟ ਕਰਦੇ ਹੋ, ਉਹੀ ਹਰਕਤਾਂ ਕਰਨ ਲੱਗੇ ਹੋਏ। ਤੁਸੀਂ ਕੀ ਸ਼ੋਅ ਕੀਤਾ ਉੱਥੇ, ਮੈਨੂੰ ਦੱਸੋ?
ਕੀ ਅਸੀਂ ਯੂਕੇ ਆ ਕੇ ਵੀ ਅਨਪੜ੍ਹ ਹੀ ਹਾਂ? ਬਾਹਰਲੇ ਦੇਸ਼ਾਂ ਦੇ ਵਿੱਚ ਆ ਕੇ ਸਾਨੂੰ ਮਾਂ ਪਿਓ ਨੇ ਕਰਜ਼ਾ ਚੱਕ ਚੱਕ ਕੇ ਜਾਂ ਕਿਸੇ ਨੂੰ ਕਿੱਦਾਂ, ਕਿਸੇ ਨੂੰ ਕਿੱਦਾਂ ਪੈਸੇ ਲਾ ਕੇ ਭੇਜਿਆ। ਸ਼ਿਫਟਾਂ ਤੇ ਅਸੀਂ ਦਿਨ ਰਾਤ ਔਖੇ ਸੌਖੇ ਹੋ ਕੇ ਕੰਮ ਕਰਦੇ ਪਏ ਹਾਂ ਤੇ ਤੁਸੀਂ ਕੀ ਉੱਥੇ ਕੀ ਬਕਵਾਸ ਕਰ ਰਹੇ ਸੀਗੇ ਮੈਨੂੰ? ਉਹ ਵੀ ਉਹੋ ਜਿਹੇ ਸਥਾਨ ਤੇ ਜਿੱਥੇ ਅਸੀਂ ਸੇਵਾ ਕਰਨ ਆਏ ਹੋਏ ਹਾਂ। ਮਹਾਰਾਜਾ, ਅਸੀਂ ਖਾਲਸਾ ਰਾਜ ਦੀ ਜਿੱਥੋਂ ਮੇਨ ਸੋਚ ਨਿਕਲਦੀ ਹੈ, ਸਾਡੇ ਖਾਲਸਾ ਰਾਜ ਦੀ ਸੋਚ ਨਿਕਲਦੀ ਹੈ, ਤੁਸੀਂ ਉੱਥੇ ਮੇਰੇ ਨਾਲ ਮੈਨੂੰ ਟਰੋਲਿੰਗ ਕਰਨ ਲੱਗੇ ਹੋਏ ਹੋ। ਤੁਹਾਨੂੰ ਸ਼ਰਮ ਨਹੀਂ ਆਈ ਇਹਨਾਂ ਚੀਜ਼ਾਂ ਦੇ ਲਈ? ਤੁਹਾਨੂੰ ਇਹਨਾਂ ਚੀਜ਼ਾਂ ਦੇ ਲਈ ਸ਼ਰਮ ਆਣੀ ਚਾਹੀਦੀ ਸੀ ਕਿ ਤੁਸੀਂ ਉਸ ਸਥਾਨ ਦੇ ਉੱਤੇ ਮੇਰੇ ਨਾਲ ਟਰੋਲਿੰਗ ਕਰਨ ਲੱਗੇ ਹੋਏ ਹੋ। ਤੇ ਫਿਰ ਉੱਥੇ ਰੁਕੇ ਵੀ ਨਹੀਂ, ਫਿਰ ਭੱਜ ਗਏ ਉੱਥੋਂ ਗੱਡੀ ਦੇ ਵਿੱਚ। ਮੈਂ ਸੀਗਾ ਤਾਂ ਉੱਥੇ ਇਕੱਲਾ, ਫੈਮਿਲੀ ਦੇ ਨਾਲ ਹੀ ਸੀਗਾ ਨਾ, ਕੋਈ 10 ਬੰਦੇ ਤਾਂ ਨਹੀਂ ਲੈ ਕੇ ਖੜਾ ਹੋਇਆ ਸੀਗਾ। ਜੇ ਦਮ ਸੀਗਾ ਫਿਰ ਉੱਥੇ ਖੜਦੇ। ਪਤਾ ਨਾ ਕਿ ਅਸੀਂ ਗਲਤ ਆ, ਕਿਉਂਕਿ ਕਿਸੇ ਦੀ ਧੀ ਭੈਣ ਨੂੰ ਨਿੰਦਣਾ ਬੜਾ ਸੌਖਾ ਹੁੰਦਾ ਹੈ। ਜਦੋਂ ਆਪਣੀ ਭੈਣ ਤੇ ਆਪਣੀ ਧੀ ਤੇ ਗੱਲ ਆਉਂਦੀ ਹੈ ਨਾ, ਉਦੋਂ ਪਤਾ ਲੱਗਦਾ ਹੈ। ਜਿਸ ਤਨ ਲੱਗੇ ਸੋਈ ਤਨ ਜਾਣੇ, ਇਹ ਬੰਦਾ ਉਹੀ ਜਾਣਦਾ ਹੈ। ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਰਿਕਾਰਡਿੰਗਾਂ ਸ਼ੇਅਰ ਕਰਿਓ ਇਹ ਵਾਲੀਆਂ ਜਿਨ੍ਹਾਂ ਨੇ ਵੀ ਕਰਨੀਆਂ ਨੇ। ਬਹੁਤ ਹੋ ਗਿਆ, ਤੁਸੀਂ ਸਾਰਿਆਂ ਨੇ ਮੀਮਸ ਬੜੀਆਂ ਸ਼ੇਅਰ ਕੀਤੀਆਂ ਹੋਣਗੀਆਂ, ਪਰ ਸ਼ੇਅਰ ਕਰਨ ਵਾਲੀ ਚੀਜ਼ ਕੋਈ ਨਹੀਂ ਸ਼ੇਅਰ ਕਰਦਾ। ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਜਿੰਨੇ ਵੀ ਟਿਕਟੋਕਰ ਨੇ ਨਾ, ਰਲ ਕੇ ਗੇਮ ਪਲੈਨਿੰਗ ਬਣਾ ਕੇ ਬੈਠੇ ਹੋਏ ਨੇ। ਅਸਲ ਦੇ ਵਿੱਚ ਇਹਨਾਂ ਨੂੰ ਸਭ ਤੋਂ ਵੱਡੀ ਤਕਲੀਫ ਇਹ ਹੈ ਕਿ ਇਹ 1900 ਬੰਦਾ ਲਾਈਵ ਬੈਠਾ, 1800 ਬੰਦਾ, ਇਹਦੇ ਨਵੇਂ ਅਕਾਊਂਟ ਤੇ ਪਹਿਲੀ ਗੱਲ ਇੰਨੇ ਵਿਊਅਰ ਗਏ ਕਿੱਦਾਂ? ਤੁਸੀਂ ਕਿਸੇ ਨਾ ਕਿਸੇ ਦੀ ਸਟ੍ਰੀਮ ਤੋਂ ਉੱਠ ਕੇ ਹੀ ਆਏ ਹੋਵੋਗੇ। ਪਹਿਲੀ ਚੀਜ਼ ਇਹਨਾਂ ਨੂੰ ਆ ਤਕਲੀਫ। ਦੂਜੀ ਗੱਲ ਕਿ ਇਹਨਾਂ ਦਾ ਅਕਾਊਂਟ ਕਿੱਦਾਂ ਗਰੋ ਕਰ ਰਿਹਾ। ਕਿੰਨੀ ਛੋਟੀ ਜਿਹੀ ਗੱਲ ਹੈ ਵੀ ਤੁਸੀਂ ਵੀ ਗਰੋ ਹੋਵੋ ਨਾਲ, ਆਪਾਂ ਰਲ ਕੇ ਗਰੋ ਹੋਈਏ। ਕਦੇ ਆਪਣੀ ਸੋਚ ਚੰਗੀ ਕਰੋਗੇ ਨਾ, ਰਲ ਕੇ ਵੀ ਬੰਦਾ ਅੱਗੇ ਵਧ ਸਕਦਾ ਵਾ। ਪਰ ਤੁਹਾਨੂੰ ਲੋਕਾਂ ਨੂੰ ਕੀ ਚਾਹੀਦਾ ਹੈ? ਦੂਜੇ ਨੂੰ ਬਦਨਾਮ ਕਰਕੇ ਅੱਗੇ ਵਧਣਾ। ਸਾਡੇ ਅੱਜ ਦੇ ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਪਰ ਸਾਡੇ ਕੁਝ ਲੋਕਾਂ ਦੀ ਗੰਦੀ ਆਦਤ ਪੈ ਗਈ ਹੈ ਕਿ ਆਪਣੇ ਹੀ ਪੰਜਾਬੀ ਦੇ ਉੱਤੇ ਪੈਰ ਰੱਖ ਕੇ ਉੱਪਰ ਚੜ੍ਹਨਾ, ਓਦਾਂ ਨਹੀਂ ਅੱਗੇ ਵਧਣਾ ਅਸੀਂ। ਸਾਡੇ ਕੋਲ ਆਪਦੇ ਸਿਰ ਤੇ ਚੜ੍ਹਨ ਦਾ ਜਿਗਰਾ ਹੀ ਨਹੀਂ ਰਹਿ ਗਿਆ, ਦਮ ਹੀ ਨਹੀਂ ਰਹਿ ਗਿਆ। ਜਿਨ੍ਹਾਂ ਦੇ ਵਿੱਚ ਦਮ ਨੇ, ਉਹ ਟਿਕਟੋਕ ਤੇ ਬੈਠੇ ਏਦਾਂ ਆ ਕੇ ਕਮੈਂਟਾਂ ਦੇ ਵਿੱਚ ਬਕਵਾਸ ਨਹੀਂ ਕਰਦੇ। ਉਹ ਆਪਣੀਆਂ ਮਿਹਨਤਾਂ ਵੀ ਕਰ ਰਹੇ ਨੇ, ਕੰਮ ਵੀ ਕਰ ਰਹੇ ਨੇ। ਸਪੋਰਟ ਕਰਨ ਵਾਲੇ ਬਥੇਰੇ ਬੈਠੇ ਨੇ। ਤੁਸੀਂ 1800 ਦੇ ਵਿੱਚੋਂ ਮੈਨੂੰ ਇੰਨਾ ਪਤਾ ਹੁਣ 1000 1200 ਬੰਦਾ ਵੀ ਸਪੋਰਟ ਕਰਨ ਵਾਲਾ ਬੈਠਾ ਹੋਇਆ ਆ। ਜਿੰਨੇ ਵੀ ਜਾਣੇ ਭਰਾ ਕਰ ਰਹੇ ਨੇ, ਦੇਖੋ ਹੁਣ ਬੜੇ ਜਾਣੇ ਮੇਰੇ ਸਵੇਰ ਦੇ ਮੇਰੇ ਤੇ ਇਲਜ਼ਾਮ ਲਾਉਣ ਲੱਗੇ ਹੋਏ ਸੀਗੇ, ਬਹੁਤ ਜਾਣੇ ਇਲਜ਼ਾਮ ਲਾਉਣ ਲੱਗੇ ਹੋਏ ਸੀਗੇ ਪਿਛਲੇ ਇੱਕ ਹਫ਼ਤੇ ਤੋਂ ਜੀ, ਆਹ ਪੱਗ ਬੰਨ੍ਹ ਕੇ ਗਿਫਟਿੰਗ ਮੰਗ ਰਿਹਾ। ਮੈਂ ਪਿਛਲੇ ਕਿੰਨੀ ਦੇਰ ਤੋਂ ਲਾਈਵ ਬੈਠਾ ਹੋਇਆ? ਮੈਨੂੰ 32 ਮਿੰਟ, ਅੱਧਾ ਘੰਟਾ ਹੋ ਗਿਆ ਲਾਈਵ ਬੈਠੇ। ਮੈਨੂੰ ਦੱਸੋ ਮੈਂ ਕਿੰਨਿਆਂ ਤੋਂ ਗਿਫਟ ਮੰਗੇ? ਫਿਰ ਵੀ ਤੁਸੀਂ ਲੋਕਾਂ ਨੇ ਮੈਨੂੰ ਕਿੰਨੇ 3400 ਡਾਇਮੰਡ ਮਾਰ ਦਿੱਤਾ। ਕਿਹਦੇ ਤੋਂ ਮੰਗਿਆ ਮੈਂ ਪੱਗ ਬੰਨ੍ਹ ਕੇ ਗਿਫਟ? ਆ ਪਿਆਰ ਕਰਨ ਵਾਲਿਆਂ ਦਾ ਹੀ ਸੀਗਾ ਨਾ ਸਪੋਰਟ, ਪਿਆਰ ਕਰਨ ਵਾਲਿਆਂ ਦਾ ਹੀ ਸੀਗਾ ਨਾ।
ਪਰ ਯਾਰ ਪਤਾ ਨਹੀਂ ਇੱਥੋਂ ਦਿਮਾਗ ਤੋਂ ਪੈਦਲ ਹੋ ਗਏ ਹੋਏ ਨੇ ਸਾਡੇ ਲੋਕ। ਇਹਨਾਂ ਕੋਲ ਕੋਈ ਗੱਲ ਨਹੀਂ ਲੱਭਦੀ। ਹੁਣ ਇਹ ਮੇਰੀਆਂ ਲੋਕੇਸ਼ਨਾਂ ਲੱਭਦੇ ਫਿਰਦੇ ਨੇ ਜੀ, ਸਾਨੂੰ ਮਿਲ ਗਿਆ, ਅਸੀਂ ਇਹਦਾ ਠੇਕਾ ਚੱਕਦੇ ਹਾਂ। ਠੇਕਾ ਚੱਕਣ ਨੂੰ ਕਿਉਂ ਖਾਲਾ ਜੀ ਦਾ ਵਾੜਾ ਪਿਆ? ਹਰ ਚੀਜ਼ ਨੂੰ ਤੁਸੀਂ ਠੇਕਾ ਚੱਕ ਰਹੇ ਹੋ। ਅਸੀਂ ਕੌਮ ਦੇ ਯੋਧੇ ਬਣ ਜਾਵਾਂਗੇ ਜੀ, ਉਹਨੂੰ ਢਾਹ ਲਾਤਾ, ਉਹਨੂੰ ਢਾਹ ਲਾਤਾ, ਅਸੀਂ ਕੌਮ ਦੇ ਯੋਧੇ ਬਣ ਜਾਵਾਂਗੇ। ਏਦਾਂ ਕੌਮ ਦੇ ਯੋਧੇ ਨਹੀਂ ਬਣਿਆ ਜਾਂਦਾ ਬਿਨਾਂ ਕਿਸੇ ਲੋਜਿਕ ਦੀਆਂ ਗੱਲਾਂ ਲਾ ਕੇ। ਕਿਸੇ ਬੰਦੇ ਨੂੰ ਪਹਿਲੇ ਆਪ ਹੀ ਬਿਨਾਂ ਸਿਰ ਪੈਰ ਦੀ ਕਹਾਣੀ ਬਣਾ ਕੇ ਉਹਨੂੰ ਪਹਿਲੇ ਟਾਰਗੇਟ ਕਰ ਲਓ, ਉਹਨੂੰ ਬਦਨਾਮ ਕਰ ਲਓ, ਫਿਰ ਉਹਦੇ ਮਗਰ ਲੱਗ ਜਾਓ। ਪਿਛਲੇ 4 ਸਾਲ ਦੇ ਵਿੱਚ ਮੇਰੇ ਕਿਸੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਕੋਈ ਗੰਦੀ ਚੀਜ਼ ਆਈ ਹੋਏ ਤਾਂ ਤਾਂ ਦਿਖਾ ਦਿਓ। ਮੇਰੇ ਕਿਸੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਅੱਜ ਤੱਕ ਕੋਈ ਗੰਦੀ ਚੀਜ਼ ਪੋਸਟ ਨਹੀਂ ਕੀਤੀ ਗਈ ਔਰ ਨਾ ਹੀ ਕਿਸੇ ਦੇ ਵਿੱਚ ਵੀ ਕੋਈ ਗੰਦ ਮੰਦ ਪੇਸ਼ ਕੀਤਾ ਗਿਆ। ਆ ਪਿੱਛੇ ਜਿਹੇ ਮੇਰੀ ਜਦੋਂ ਰੈਸਟੋਰੈਂਟ ਦੇ ਬਾਹਰ ਧਰਨੇ ਲੱਗੇ ਸੀਗੇ, ਵੀ ਮੇਰੀ ਇੱਕ ਗਾਲ ਦੇ ਵਿੱਚ ਇਹਨਾਂ ਨੇ ਕਹਿ ਦਿੱਤਾ ਸੀਗਾ ਇਹ ਦੁਨੀਆ ਬੜੀ, ਉਹ ਮੈਂ ਜਿਹੜਾ ਉਹਦੇ ਤੇ ਰੀਲ ਬਣਾਈ ਸੀ, ਪ੍ਰਮੋਸ਼ਨ ਰੀਲ ਦੇ ਉੱਤੇ, ਬੜੀ ਤਕਲੀਫ ਹੋ ਗਈ ਸੀ, ਜਦ ਕਿ ਮੈਂ ਉੱਤੇ ਫੇਸ ਤੇ ਉਂਗਲ ਰੱਖ ਲਈ ਸੀਗੀ। ਜਦੋਂ ਬੰਦਾ ਸਤਾਇਆ ਹੋਵੇ ਨਾ, ਜਦੋਂ ਬੰਦਾ ਬਹੁਤ ਜ਼ਿਆਦਾ ਸਤਾਇਆ ਹੋਵੇ, ਤੇ ਇਹੋ ਜਿਹੀ ਰੀਲ ਇੱਕ ਅੱਧੀ ਉਦਾਂ ਹੀ ਬਣਾ ਦਿੰਦਾ। ਤੇ ਤੁਸੀਂ ਉਸ ਚੀਜ਼ ਨੂੰ ਵੀ ਲੈ ਕੇ ਮੇਰੇ ਬਾਹਰ ਧਰਨੇ ਲਾਉਣ ਆ ਗਏ ਸੀਗੇ, ਉਹ ਨਕਲੀ ਨਿਹੰਗ ਮੰਗੂ ਮੱਠ ਵਰਗੇ, ਨਾ ਜਿਨ੍ਹਾਂ ਦਾ ਸਿਰ ਨਾ ਪੈਰ। ਪਰ ਮੈਂ ਉਦੋਂ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਮੇਰੇ ਨਾਲ ਧੱਕਾ ਕਰਦੇ ਪਏ ਨੇ ਨਾ, ਮੇਰੇ ਨਾਲ ਧੱਕਾ ਕਰਦਾ ਪਿਆ ਨਿਹੰਗ ਮੰਗੂ ਮੱਠ, ਉਸ ਟਾਈਮ ਆਇਆ ਸੀਗਾ, ਤੇ ਮੈਂ ਕਿਹਾ ਮੇਰੇ ਨਾਲ ਧੱਕਾ ਕਰਦੇ ਪਏ, ਸੱਚੇ ਪਾਤਸ਼ਾਹ, ਮੈਂ ਨਹੀਂ ਜਵਾਬ ਦੇਣਾ ਉਹਨਾਂ ਨੂੰ, ਤੁਸੀਂ ਜਵਾਬ ਦਈਓ। ਇੱਕ ਮਹੀਨੇ ਬਾਅਦ ਹੀ ਉਹ ਬੰਦਾ ਜੇਲ੍ਹ 'ਚ ਚਲਾ ਗਿਆ ਸੀ ਫਗਵਾੜੇ ਨਜਾਇਜ਼ ਮੁੰਡਾ ਮਾਰ ਕੇ। ਤੁਸੀਂ ਸੋਚ ਕੇ ਦੇਖੋ, ਮੈਂ ਚੁੱਪ ਰਹਿਣਾ ਕਿਉਂ? ਕਿਉਂਕਿ ਮੈਨੂੰ ਪਤਾ ਹੈ ਅਕਾਲ ਪੁਰਖ ਵਾਹਿਗੁਰੂ ਦੀ ਲਾਠੀ ਹੈ ਨਾ ਜਿਹੜੀ, ਜਦੋਂ ਉਹ ਵੱਜਦੀ ਹੈ ਨਾ, ਜਦੋਂ ਉਹ ਜਵਾਬ ਦਿੰਦੀ ਹੈ ਨਾ, ਇਹਨਾਂ ਕਿਸੇ ਕੋਲ ਜਵਾਬ ਨਹੀਂ ਹੁੰਦੇ। ਮੇਰਾ ਚੁੱਪ ਰਹਿਣ ਦਾ ਕਾਰਨ ਇਹ ਹੈ, ਮੇਰੀ ਹਮੇਸ਼ਾ ਇੱਕੋ ਅਰਦਾਸ ਰਹਿੰਦੀ ਹੈ ਕਿ ਸੱਚੇ ਪਾਤਸ਼ਾਹ, ਜਿਹੜਾ ਮਾੜਾ ਵੀ ਬੋਲਦਾ ਉਹਦਾ ਵੀ ਭਲਾ ਕਰੀਂ, ਜਿਹੜਾ ਚੰਗਾ ਵੀ ਬੋਲਦਾ ਉਹਦਾ ਵੀ ਭਲਾ ਕਰੀਂ। ਆ ਮੈਂ ਵਾਹਿਗੁਰੂ ਵਾਹਿਗੁਰੂ ਬੋਲਦਾ, ਕਹਿੰਦੇ ਨੇ ਜੀ ਡਰਾਮੇ ਕਰ ਰਿਹਾ। ਉਹ ਯਾਰ, ਤੁਹਾਡੇ ਤੋਂ ਨਹੀਂ ਬੋਲਿਆ ਜਾਂਦਾ, ਇਹਦਾ ਮਤਲਬ ਇਹ ਥੋੜੀ ਕਿ ਸਾਰੇ ਡਰਾਮੇ ਕਰਦੇ ਪਏ ਨੇ ਜਾਂ ਤੁਸੀਂ ਡਰਾਮੇ ਕਰਦੇ ਪਏ ਹੋ। ਤਾਂ ਜਿਹਦੇ ਅੰਦਰ ਜੋ ਸੋਚ ਵਸੀ ਹੁੰਦੀ ਹੈ ਨਾ, ਉਹ ਦੂਜੇ ਨੂੰ ਉਦਾਂ ਦਾ ਹੀ ਦੇਖਦਾ ਹੈ।